ਹੋਇਆ। ਬਹੁਤ ਸੋਹਣਾ ਸਮਾਨ ਇਹਨਾਂ ਦੀ ਸਟਾਲ ਦੇ ਉੱਪਰ ਹੈਗਾ। ਆ ਲੈਂਪ ਤੁਸੀਂ ਦੇਖੋ, ਬਹੁਤ ਸੋਹਣੇ ਸੋਹਣੇ ਲੈਂਪ।
प्योर हैंडवर्क है सर, आप देख सकते हैं, ये बिल्कुल आप पास करके देखिए, पूरा हाथ का काम है।
ਦਾ ਜੀ 9000 ਦਾ, ਠੀਕ ਹੈ ਜੀ,
ये 9000 का है जी। आउटडोर, इंडोर, बालकनी कहीं भी स्पेस।
ਠੀਕ ਹੈ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੇ ਚੈਨਲ ਦੇ ਉੱਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਜੀ ਸ਼ਹਿਰ ਚੰਡੀਗੜ੍ਹ। ਚੰਡੀਗੜ੍ਹ ਸ਼ਹਿਰ ਦੇ 17 ਸੈਕਟਰ ਦੇ ਵਿੱਚ ਲੱਗਿਆ ਹੋਇਆ ਬਹੁਤ ਵੱਡਾ ਮੈਗਾ ਟ੍ਰੇਡ ਫੇਅਰ। ਇੱਧਰ ਪਿੱਛੇ ਤੁਸੀਂ ਇਹ ਦੇਖ ਰਹੇ ਹੋ, ਸਾਰੇ ਜਿਹੜੇ ਆ ਹਾਲ ਬਣੇ ਹੋਏ ਨੇ, ਟੈਂਟ ਲੱਗੇ ਹੋਏ ਨੇ, ਇਹਨਾਂ ਦੇ ਵਿੱਚ ਜਿਹੜਾ ਇਹ ਮੈਗਾ ਟ੍ਰੇਡ ਫੇਅਰ ਲੱਗਿਆ ਹੋਇਆ, ਬਹੁਤ ਵੱਡਾ ਇਹ ਜਿਹੜਾ ਉਹ ਟ੍ਰੇਡ ਫੇਅਰ ਹੁੰਦਾ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ, ਸਾਰਾ ਆਪਾਂ ਤੁਹਾਨੂੰ ਚੰਡੀਗੜ੍ਹ ਦਾ ਮੈਗਾ ਟ੍ਰੇਡ ਫੇਅਰ ਜਿਹੜਾ ਉਹ ਦਿਖਾਵਾਂਗੇ ਤੇ ਇਹ ਜਿਹੜਾ ਉਹ ਟ੍ਰੇਡ ਫੇਅਰ 1 ਸਤੰਬਰ ਤੱਕ ਹੈ। ਸੋ ਚੱਲਦੇ ਹਾਂ, ਸਾਰਾ ਮੈਗਾ ਟ੍ਰੇਡ ਫੇਅਰ ਆਪਾਂ ਦੇਖਦੇ ਹਾਂ। ਇਹਦੀ ਜਿਹੜੀ ਟਿਕਟ ਹੈ, ਐਂਟਰੀ ਟਿਕਟ ਇਹਦੀ ਉਹ 60 ਰੁਪਏ ਹੈ। ਬਾਹਰ ਜਿਹੜੇ ਟਿਕਟ ਕਾਊਂਟਰ ਬਣੇ ਹੋਏ ਨੇ, ਉਹਨਾਂ ਤੋਂ ਤੁਸੀਂ ਟਿਕਟ ਲੈ ਕੇ ਜਿਹੜੀ ਇਹਦੇ ਵਿੱਚ ਐਂਟਰੀ ਉਹ ਲੈ ਸਕਦੇ ਹੋ। ਚੱਲਦੇ ਹਾਂ ਜੀ ਆਪਾਂ, ਸਾਰਾ ਮੈਗਾ ਟ੍ਰੇਡ ਫੇਅਰ ਤੁਹਾਨੂੰ ਜਿਹੜਾ ਉਹ ਦਿਖਾਉਂਦੇ ਆ। ਤੇ ਇੱਥੇ ਨਾ ਇਸ ਤਰ੍ਹਾਂ ਐਂਟਰੀ ਤੇ ਜਿਹੜੀਆਂ ਉਹ ਸਟਾਲਸ ਲੱਗੀਆਂ ਹੋਈਆਂ ਨੇ ਗੱਡੀਆਂ ਵਾਲੀਆਂ ਕੰਪਨੀਆਂ ਵੀ ਇੱਥੇ ਆਈਆਂ ਹੋਈਆਂ ਨੇ। ਜਿਵੇਂ ਆ ਸਕੋਡਾ ਵਾਲੇ ਜਿਹੜੇ ਉਹ ਆਏ ਹੋਏ ਨੇ ਆਪਦੀ ਗੱਡੀ ਲੈ ਕੇ, ਕਹਿ ਲੈ ਇਹ ਲੈ ਕੇ ਆਏ ਹੋਏ ਨੇ। ਤੇ ਇਸ ਤਰ੍ਹਾਂ ਵੱਖ-ਵੱਖ ਕੰਪਨੀਆਂ ਇਸ ਤਰ੍ਹਾਂ ਆਉਂਦੀਆਂ ਨੇ ਇੱਥੇ, ਗੱਡੀਆਂ ਵਾਲੀਆਂ ਵੀ, ਹਨਾ। ਤੇ ਮੇਨ ਇਹ ਜਿਹੜਾ ਐਗਜੀਬਿਸ਼ਨ ਹੁੰਦਾ ਇਹ ਮਤਲਬ ਇਹਦੇ ਐਗਜੀਬਿਸ਼ਨ ਦੇ ਵਿੱਚ ਹੋਮ ਡੈਕੋਰੇਸ਼ਨ ਦੇ ਨਾਲ ਰਿਲੇਟਡ ਜਾਂ ਫੈਸ਼ਨ ਦੇ ਨਾਲ ਰਿਲੇਟਡ ਸਾਰੀਆਂ ਚੀਜ਼ਾਂ ਹੁੰਦੀਆਂ ਨੇ। ਤੇ ਇੱਧਰ ਵੀ ਕੁਛ ਕੁ ਜਿਵੇਂ ਟੋਇਟਾ ਹੋ ਗਈ, ਇਸ ਤਰ੍ਹਾਂ ਸਾਰੀਆਂ ਕੰਪਨੀਆਂ ਉਹ ਆਉਂਦੀਆਂ ਨੇ, ਹਨਾ। ਤੇ ਚੱਲਦੇ ਹਾਂ ਆਪਾਂ ਤੁਹਾਨੂੰ ਇਹ ਸਾਰਾ ਐਗਜੀਬਿਸ਼ਨ ਜਿਹੜਾ ਉਹ ਦਿਖਾਉਂਦੇ ਹਾਂ। ਸਾਹਮਣੇ ਇਹ ਹਾਲ ਜਿਹੜੇ ਉਹ ਬਣੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਜਿਹੜਾ ਆਹ ਹਾਲ ਹੈ, ਇਹਦਾ ਨਾਮ ਹੈ ਕੰਜ਼ਿਊਮਰ ਐਂਡ ਲਾਈਫ ਸਟਾਈਲ। ਇਹ ਹਾਲ ਆਪਾਂ ਤੁਹਾਨੂੰ ਜਿਹੜਾ ਉਹ ਦਿਖਾਉਂਦੇ ਹਾਂ, ਇਹਦੇ ਅੰਦਰ ਜਿਹੜੀਆਂ ਸਟਾਲਸ ਲੱਗੀਆਂ ਹੋਈਆਂ ਨੇ ਉਹ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਤੇ ਚੱਲਦੇ ਹਾਂ, ਐਂਟਰ ਆਪਾਂ ਜਿਹੜਾ ਉਹ ਹੁੰਦੇ ਹਾਂ ਹਾਲ ਦੇ ਵਿੱਚ। ਬਹੁਤ ਸਾਰੀਆਂ ਸਟਾਲਸ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਤੇ ਐਂਟਰੀ ਤੇ ਹੀ ਆਹ ਸਟਾਲ ਹੈ ਜੀ, ਜਿਵੇਂ ਮੋਹਨ ਵਾਸਤਰਮ, ਇਹਨਾਂ ਦੀ ਆਪਾਂ ਸਟਾਲ ਜਿਹੜੀ ਦੇਖਦੇ ਹਾਂ। ਇਹਨਾਂ ਦੇ ਕੋਲ ਸਾਰੇ ਜਿਹੜੇ ਉਹ ਸੂਟ ਹੁੰਦੇ ਨੇ। ਮੋਹਨ ਵਾਸਤਰਮ ਇਹਨਾਂ ਦਾ ਜਿਹੜਾ ਉਹ ਸਟਾਲ ਦਾ ਨਾਮ ਹੈ। ਮੈਗਾ ਟ੍ਰੇਡ ਫੇਅਰ ਦੇ ਵਿੱਚ ਲਾਈਫ ਐਂਡ ਕੰਜ਼ਿਊਮਰ ਦੇ ਜਿਹੜਾ ਹਾਲ ਆ, ਉਹਦੇ ਵਿੱਚ ਪਹਿਲੇ ਨੰਬਰ ਤੇ ਜਿਹੜੀ ਉਹ ਸਟਾਲ ਹੈ। ਇਹ ਸਾਰੇ ਜਿਵੇਂ ਤੁਸੀਂ ਸੂਟ ਜਿਹੜੇ ਡਿਸਪਲੇ ਕੀਤੇ ਦੇਖ ਰਹੇ ਹੋ ਨਾ, ਇਹ ਸਾਰੇ ਆਪਾਂ ਵੀਡੀਓ ਦੇ ਵਿੱਚ ਅੱਜ ਤੁਹਾਨੂੰ ਦਿਖਾਵਾਂਗੇ। ਬਾਕੀ ਇਹਨਾਂ ਦੇ ਪ੍ਰਾਈਸ ਵਗੈਰਾ ਆਪਾਂ ਸਾਰੇ ਪੁੱਛਦੇ ਹਾਂ ਵੀ ਕੀ ਕੀ ਪ੍ਰਾਈਸ ਨੇ ਇਹਨਾਂ ਦੇ ਸੂਟਸ ਦੇ। ਬਹੁਤ ਸੋਹਣੇ ਸੋਹਣੇ ਸੂਟ ਨੇ, ਤੁਸੀਂ ਦੇਖੋ ਡਿਸਪਲੇ ਜਿਹੜੇ ਉਹ ਕੀਤੇ ਹੋਏ। ਇਸ ਤਰ੍ਹਾਂ ਹੀ ਮੈਗਾ ਟ੍ਰੇਡ ਫੇਅਰ ਦੇ ਵਿੱਚ ਸਾਰੀਆਂ ਸਟਾਲਸ ਹੁੰਦੀਆਂ ਨੇ, ਹੋਮ ਡੈਕੋਰੇਸ਼ਨ ਵਾਲੀਆਂ ਦੇ ਨਾਲ ਨਾਲ ਫੈਸ਼ਨ ਦੇ ਰਿਲੇਟਡ ਵੀ ਸਾਰੀਆਂ ਸਟਾਲਸ ਇੱਥੇ ਜਿਹੜੀਆਂ ਉਹ ਹੁੰਦੀਆਂ ਨੇ।
नमस्कार जी, हम लोग इस टाइम खड़े हैं IMTF parade ground Chandigarh में 17 सेक्टर, जहां पर हम लोगों ने कम ये फूड स्टॉल्स के सामने अपना लगाया हुआ है। कंज्यूमर में हमारा फर्स्ट स्टॉल है और हम लोग जयपुर से सारा लिप वर्क किया हुआ काम कर रहे हैं। आप देखिए हमारे सूट्स, इसमें हमारे पास कॉटन के रेडी टू वियर सूट्स हैं। हमारे पास 4 सेक्शंस है कपड़ों के। ये देखिए कॉटन में रहेंगे रेडी टू वियर, जो आपको बहुत रीजनेबल प्राइस पे मिल जाएंगे और हम सब सूटों पे आपको डिस्काउंट्स देंगे। ये देखिए फ्रॉक सूट भी रहेंगे, वर्किंग लोगों के लिए बहुत अच्छी है सूट्स ये कॉटन के, कोई कंप्लेंट नहीं रहेगी। ये हमारे पास जामदानी है, ये वेस्ट बंगाल की आइटम है, इसकी रेंज 35 रहेगी। इसमें भी हम आपको डिस्काउंट देंगे, जो भी कस्टमर आएंगे इस वीडियोस के थ्रू आएंगे उनको तो बहुत ज़्यादा मिल जाएगा डिस्काउंट, जो ये वीडियो को देखकर आएगा। ये देखिए, ये इस तरह के सूट्स रहेंगे, इनकी भी सारी वीविंग है। ये वेस्ट बंगाल के है, ये खड्डी का बना हुआ फैब्रिक है सारा का सारा। ये देखिए, इसमें 3.5 मीटर की शर्ट रहेगी, कॉटन की बॉटम रहेगी। इसके बाद हमारे पास आ जाएगा टस्सर, ऑर्गेन्जा और पार्टी वेयर में है ये सब, आराम से आप पहन सकते हैं, कोई इनका वेट ज़्यादा नहीं है, प्योर में पीसेस रहेंगे। और इसके बाद हमारे पास आते हैं हैंडवर्क के सूट्स। आप ये देखिए, हैंडवर्क में हमारे पास जो सूट रहेंगे वो 4000 वाले हम 3000 में दे रहे हैं, इन पे हम डिस्काउंट करके दे रहे हैं, 1000 हमने लेस कर दिया है।
जी जी, ये प्योर हैंडवर्क है जी।
प्योर हैंडवर्क है सर, आप देख सकते हैं, ये बिल्कुल आप पास करके देखिए, पूरा हाथ का काम है।
हाँ जी।
ये जयपुर से हैं हम, तो हमारा सारा हाथ का काम है। मैं आपको और भी चीजें दिखा देती हूँ। आप ये देखिए, ये भी हाथ का है सारा। ये सारे इसमें जैकार्ड के दुपट्टों के साथ रहेंगे, फैब्रिक में कोई कंप्लेंट नहीं आएगी, कुछ नहीं आएगी। ये आप शादी के लिए, करवा चौथ के लिए, ऐसी ऐसी टाइम के लिए आप इन सूट्स को ले सकते हैं। ये जयपुर की कलेक्शन बहुत पसंद की जाती है। ये देखिए, गोटा पट्टी दुपट्टे के साथ भी है हमारे पास। ये देखिए, सारा हैंडवर्क रहेगा।
इसकी क्या रेंज रहने वाली है जी?
ये सब 3000 में मिलेंगे आपको, 4000 वाले हैं, हमने 100 लेस कर दिया है इनके ऊपर, इन सब के ऊपर हमने 1000 लेस कर दिया है। इस तरह के दुपट्टे वाले भी रहेंगे, ये भी आपको मिल जाएंगे। और ये जो ऊपर लगे हुए हैं ये भी सब पार्टी वेयर सूट्स हैं, प्योर में रहेंगे सारे। ये 45 वाले हमने 35 में कर दिए हैं,
इस पर भी 1000 रुपया लेस कर दिया आपने।
इसमें भी 1000 रुपया लेस कर दिया, इसमें भी 1000 रुपया लेस कर दिया।
जी
इसमें हमने 25 वाले ये 2000 के कर दिए, इसमें हमने 500 लेस कर दिए।
जी, हाँ जी।
आप एक बार, हमारे पास वाइट में भी कलेक्शन है, प्योर में आपको वाइट सूट्स भी मिल जाएंगे।
ਤੇ ਅੱਗੇ ਆਪਾਂ ਤੁਹਾਨੂੰ ਸਾਰਾ ਦਿਖਾ ਦਿੰਦੇ ਹਾਂ ਜੀ। ਤੇ ਇੱਧਰ ਸੂਟ ਵਗੈਰਾ ਸਾਰੇ ਜਿਹੜੇ ਉਹ ਦੇਖ ਰਹੇ ਹੋ। ਕਿਹੜੇ ਕਿਹੜੇ ਸੂਟ ਹੁੰਦੇ ਆ ਜੀ ਤੁਹਾਡੇ ਕੋਲ?
कटा के हाथ के कढ़ाई वाली suit, bedsheet, pillow cover, table cloth, kameez सब कुछ है।
ਤੇ ਇਹਨਾਂ ਦੇ ਕੋਲ ਸੂਟ ਨੇ ਸਾਰੇ ਹੈ ਨਾ, ਕੋਲਕਾਤਾ ਦੇ ਵੱਖ-ਵੱਖ ਤਰੀਕੇ ਦੇ ਸੂਟ ਵਰਕ ਵਗੈਰਾ ਵਾਲੇ ਤੁਸੀਂ ਖਰੀਦ ਕੇ ਜਿਹੜੇ ਉਹ ਲੈ ਕੇ ਜਾ ਸਕਦੇ ਹੋ। ਤੇ ਐਵੇਂ ਦੀਆਂ ਚੀਜ਼ਾਂ ਵਾਲੀਆਂ ਇੱਥੇ ਮਸ਼ੀਨਸ ਵੀ ਮਿਲ ਜਾਂਦੀਆਂ ਨੇ, ਕਰੈਕਸ ਵਗੈਰਾ ਬਣਾਉਣ ਵਾਲੀਆਂ ਮਸ਼ੀਨਾਂ, ਇਹ ਵੀ ਤੁਸੀਂ ਇੱਥੋਂ ਜਿਹੜੀਆਂ ਉਹ ਖਰੀਦ ਕੇ ਲੈ ਕੇ ਜਾ ਸਕਦੇ ਹੋ। ਤੇ ਇੱਥੇ ਜ਼ਿਆਦਾ ਫੂਡ ਦੇ ਨਾਲ ਰਿਲੇਟਡ ਆਪਾਂ ਨੂੰ ਜਿਹੜੀ ਉਹ ਸਟਾਲ ਮਿਲੂਗੀ। ਇਹਨਾਂ ਦੇ ਕੋਲ ਇਹ ਜਿਹੜਾ ਸਟਾਲ ਲੱਗੀ ਹੋਈ ਹੈ, ਸਾਰਾ ਖਾਣ ਪੀਣ ਦੇ ਨਾਲ ਰਿਲੇਟਡ ਪ੍ਰੋਡਕਟਸ ਜਿਹੜੇ ਉਹ ਆਪਾਂ ਨੂੰ ਮਿਲਣਗੇ ਹੈ ਨਾ। ਤੇ ਇਹ ਹਾਲ ਸਾਰਾ ਇਹ ਜ਼ਿਆਦਾ ਫੂਡ ਦੇ ਨਾਲ ਰਿਲੇਟਡ ਹੈ।
ਲਾਈਫ ਸਟਾਈਲ ਐਂਡ ਕੰਜ਼ਿਊਮਰ ਇਹਦਾ ਜਿਹੜਾ ਉਹ ਹਾਲ ਦਾ ਨਾਮ ਹੈ। ਕੈਂਡੀਜ਼ ਵਗੈਰਾ ਜਿਹੜੀਆਂ ਉਹ ਤੁਸੀਂ ਜਾ ਕੇ ਦੇਖ ਸਕਦੇ ਹੋ ਤੇ ਲਾਈਫ ਸਟਾਈਲ ਦੇ ਨਾਲ ਰਿਲੇਟਡ ਆਪਾਂ ਨੂੰ ਸਟਾਲਸ ਮਿਲਣਗੀਆਂ। ਜਿਵੇਂ ਆ ਤੁਸੀਂ ਦੇਖ ਰਹੇ ਹੋ, ਸਟਾਲ ਇੱਥੇ ਲੱਗੀ ਹੋਈ ਹੈ ਨਾ, ਸੂਟਸ ਵਗੈਰਾ ਜਿਹੜੇ ਉਹ ਮਿਲ ਜਾਣਗੇ ਤੇ ਬਾਕੀ ਇੱਥੇ ਉਸੇ ਤਰ੍ਹਾਂ ਇਤਰ ਵਗੈਰਾ ਤੁਹਾਨੂੰ ਜਿਹੜੇ ਉਹ ਮਿਲ ਜਾਣਗੇ। ਇਤਰ ਵਗੈਰਾ ਤੁਸੀਂ ਇੱਥੋਂ ਜਿਹੜੇ ਉਹ ਖਰੀਦ ਕੇ ਲੈ ਕੇ ਜਾ ਸਕਦੇ ਹੋ ਇਹ ਮੈਗਾ ਟ੍ਰੇਡ ਫੇਅਰ ਦੇ ਵਿੱਚੋਂ। ਤੇ ਸੂਟਸ ਵਾਲੀਆਂ ਬਹੁਤ ਜ਼ਿਆਦਾ ਸਟਾਲਸ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਜਾਂ ਕੁਝ ਹੋਰ ਪ੍ਰੋਡਕਟ ਹੋ ਗਏ, ਜਿਵੇਂ ਆ ਇੱਥੇ ਜਿਵੇਂ ਸਟਾਲ ਲੱਗੀ ਹੋਈ ਹੈ, ਦੇਸੀ ਘਿਓ ਵਗੈਰਾ ਹੋ ਗਿਆ ਹਨਾ, ਸ਼ਹਿਦ ਵਗੈਰਾ ਹੋ ਗਿਆ ਇਹਨਾਂ ਦੀ ਸਟਾਲ ਦੇ ਉੱਪਰ, ਇਹ ਵੀ ਇੱਥੋਂ ਜਿਹੜਾ ਉਹ ਮਿਲ ਜੂਗਾ। ਤੇ ਅੱਗੇ ਚੱਲਦੇ ਹਾਂ ਜੀ ਆਪਾਂ, ਅੱਗਿਓਂ ਤੁਹਾਨੂੰ ਜਿਹੜਾ ਉਹ ਹੋਰ ਦਿਖਾ ਦਿੰਦੇ ਹਾਂ। ਇੱਧਰ ਪਰਸ ਵਗੈਰਾ ਜਿਹੜੇ ਹੋ ਗਏ ਹਨਾ, ਐਵੇਂ ਦੀਆਂ ਸਟਾਲ ਇੱਥੇ ਜਿਹੜੀਆਂ ਲੱਗੀਆਂ ਨੇ, ਬੈਗ ਪਰਸ ਤੁਸੀਂ ਜੇ ਲੈ ਕੇ ਜਾਣੇ ਨੇ। ਤੇ ਆਹ ਇੱਥੇ ਸਟਾਲ ਆ ਗਈ ਜੀ ਅਮੋਲਕ, ਅਮੋਲਕ ਵਾਲਿਆਂ ਦੀ ਸਟਾਲ ਹੈ ਤੇ ਇਹਨਾਂ ਦੇ ਪ੍ਰੋਡਕਟ ਵਗੈਰਾ ਇੱਥੇ ਜਿਹੜੇ ਉਹ ਹੈਗੇ ਨੇ, ਹਨੀ ਵਗੈਰਾ ਵੀ ਤੁਹਾਨੂੰ ਇੱਥੋਂ ਜਿਹੜਾ ਸ਼ਹਿਦ ਵਗੈਰਾ ਜਿਹੜਾ ਉਹ ਇਹਨਾਂ ਦੀ ਸਟਾਲ ਦੇ ਉੱਪਰੋਂ ਜਿਹੜਾ ਉਹ ਮਿਲ ਜੂਗਾ ਹਨਾ।
ਅੱਜ ਤੁਸੀਂ ਆਏ ਹੋ ਅਮੋਲਕ ਸਟੋਰ ਤੇ। ਇੱਥੇ ਕਹਿ ਲਓ honey and honey based fitness product ਸਾਡੇ ਆਉਂਦੇ ਆ। ਅਸੀਂ ਸੈਵਨ ਸਟੇਟਸ ਮਾਈਗ੍ਰੇਟ ਕਰਦੇ ਹਾਂ ਫਰੋਮ MP to Jammu Kashmir. ਜਿੰਨੇ ਵੀ ਤੁਸੀਂ ਇੱਥੇ ਹਨੀ ਦੇਖ ਰਹੇ ਹੋ, ਅੱਡ ਅੱਡ ਕਲਰ ਦੇ, ਅੱਡ ਅੱਡ ਫਲੋਰਾਂ ਦੇ ਹਿਸਾਬ ਨਾਲ ਨੇ ਐਂਡ ਉਹਨਾਂ ਦੇ ਅੱਡ ਅੱਡ ਮੈਡੀਕਲ ਬੈਨੀਫਿਟਸ ਵੀ ਨੇ। ਜੇ ਆਪਾਂ ਟੌਪ ਹਿਲਸ ਦੀ ਗੱਲ ਕਰੀਏ, ਸਾਡਾ ਕਸ਼ਮੀਰ ਦਾ ਵਾਈਟ ਹਨੀ ਆ ਜਾਂਦਾ। ਇਹ ਐਜ਼ ਅ ਨਰਵ ਟੌਨਿਕ ਕੰਮ ਕਰਦਾ, ਬੱਚਿਆਂ ਨੂੰ, ਬਜ਼ੁਰਗਾਂ ਲਈ ਕਹਿ ਲਓ ਦਿਮਾਗੀ ਸ਼ਕਤੀ ਨੂੰ ਬਹੁਤ ਸਪੋਰਟ ਕਰਦਾ। ਇਹ ਤੋਂ ਜੇ ਆਪਾਂ ਲੋਅਰ ਸਾਈਡ ਤੇ ਆ ਜਾਂਦੇ ਆ, ਸਾਡਾ ਕਸ਼ਮੀਰ ਸ਼੍ਰੀਨਗਰ ਸਾਈਡ ਦਾ ਅਕੇਸ਼ੀਆ ਫਲਾਵਰਸ ਦਾ ਹਨੀ ਆ ਜਾਂਦਾ। ਇਹ ਐਜ਼ ਅ ਕਹਿ ਲਓ ਲੋ ਗਲਾਈਸੈਮਿਕ ਇੰਡੈਕਸ ਹੈ, ਡਾਇਬਟਿਕ ਪੇਸ਼ੈਂਟ ਇਹਨੂੰ ਕੰਜ਼ਿਊਮ ਕਰ ਸਕਦੇ ਨੇ। ਐਂਡ ਜੇ ਕਿਸੇ ਨੇ ਸ਼ੂਗਰ ਘਟਾਉਣੀ ਹੋਵੇ, ਉਹਦੇ ਲਈ ਸਰ ਸਾਡਾ ਜਾਮਨ ਹਨੀ ਆ ਜਾਂਦਾ। ਇਹ ਜੰਮੂ ਐਂਡ ਯੂਪੀ ਸਾਈਡ ਦੀ ਪੈਦਾਵਾਰ ਹੈ। ਇਹ ਕੀ ਹੈ, ਇਹ 'ਚ ਵੀ ਲੋ ਗਲਾਈਸੈਮਿਕ ਇੰਡੈਕਸ ਹੈ। ਇਹਨੇ ਤੁਹਾਡੀ ਮਾਰਨਿੰਗ ਸ਼ੂਗਰ ਕੰਟਰੋਲ ਕਰਨੀ ਆ। ਐਂਡ ਨਾਲ ਦੀ ਨਾਲ ਅਸੀਂ ਬੀ ਪੋਲਨਸ ਦਿੰਦੇ ਆ। ਇਹ ਕੀ ਹੈ, ਜਿਹੜੇ ਮਧੂਮੱਖੀਆਂ ਫੁੱਲਾਂ ਤੋਂ ਪੋਲੀਨੇਸ਼ਨ ਕਰਦੀ ਹੈ, ਜਿਹੜੇ ਪੋਲਨ ਗ੍ਰੇਨਸ, ਉਹ ਚੀਜ਼ ਆ। ਐਂਡ ਜਿਹਨੂੰ ਵੀ ਕਹ ਲਓ ਫੈਟੀ ਲਿਵਰ ਹੋ ਗਿਆ, ਥਾਇਰਾਇਡ ਪੇਸ਼ੈਂਟ ਹੈ, ਡਾਇਬਟਿਕ ਪੇਸ਼ੈਂਟ ਨੇ, ਵਿਦਇਨ 2 to 3 months ਦੀ ਇਹਦੀ ਰਿਕਵਰੀ ਆ। Like as a super food ਕੰਮ ਕਰਦਾ ਹੋਲਸੇਲ ਬਾਡੀ ਲਈ। ਇਦਾਂ ਹੀ ਇਹ ਮੇਲਸ ਦਾ, ਇਹ ਫੀਮੇਲਸ ਦੇ ਵਿੱਚ ਆ ਜਾਂਦਾ। ਵੂਮਨਸ ਦੇ ਵਿੱਚ ਕਾਫੀ ਅੱਜ ਕੱਲ੍ਹ ਪਪੂਲੈਰਿਟੀ ਆ ਆਪਣਾ ਬਿਮਾਰੀਆਂ ਦੀ, PCOS ਹੋ ਗਿਆ, PCOD problems ਨੇ, ਸੋ ਸਾਰੇ ਹਾਰਮੋਨਲ ਇੰਬੈਲੈਂਸਿਸ ਨੂੰ ਕਵਰ ਕਰਦਾ ਹੈ। ਇਸੇ ਤਰ੍ਹਾਂ ਸਾਡੇ ਕੋਲ ਸਾਡੀ MP side ਦੀ ਪੈਦਾਵਾਰ ਆ ਹਨੀ ਦੀ। ਇਹ ਸਾਡਾ ਬੀਫਿਟ ਹਨੀ ਆ ਜਾਂਦਾ। ਇਹ ਹਨੀ ਦੀ ਖਾਸੀਅਤ ਇਹ ਹੈ ਕਿ ਤੁਹਾਡਾ ਮੈਟਾਬੋਲਿਜ਼ਮ ਫਾਸਟ ਕਰਦਾ, ਤੁਹਾਡੇ ਮਸਲ ਮਾਸ ਨੂੰ ਪ੍ਰਮੋਟ ਕਰਦਾ ਐਂਡ ਵਿਦਇਨ ਅ ਮੰਥ ਜੇ ਤੁਸੀਂ ਲੈਂਦੇ ਆ, ਤੁਹਾਡਾ 2 ਤੋਂ 3 ਕਿਲੋ ਵਜ਼ਨ ਘਟਦਾ ਇਹਦੇ ਨਾਲ। ਇਹਦੇ ਸਾਡੇ ਇਮਿਊਨਿਟੀ ਬੇਸਡ ਪ੍ਰੋਡਕਟਸ ਆਉਂਦੇ ਨੇ, ਜਿਹਦੇ ਵਿੱਚ ਸਾਡਾ ਹਨੀ ਬੇਸਡ ਗੁਲਕੰਦ ਆਉਂਦਾ। ਇਹਨੂੰ ਅਸੀਂ ਜੀ ਫਿਟ ਦਾ ਨਾਮ ਦਿੱਤਾ, ਗਟ ਫਿਟਨੈਸ ਲਈ। ਇਹਦੇ ਵਿੱਚ ਕੀ ਹੈ, ਇੱਕ ਤਾਂ ਮਿੱਠੇ ਦੇ ਤੌਰ ਤੇ ਆਪਾਂ ਹਨੀ ਪਾਉਂਦੇ ਹਾਂ, ਸ਼ੂਗਰ ਨਹੀਂ ਐਡ ਕਰਦੇ, ਸਾਰੇ ਨੈਚੁਰਲ ਪ੍ਰੋਡਕਟਸ ਹੈ। ਇਹਦੇ ਵਿੱਚ ਆ ਤੁਸੀਂ ਇਹਦੇ ਬੈਨੀਫਿਟਸ ਦੇਖ ਸਕਦੇ ਹੋ। ਐਜ਼ ਐ ਐਂਟੀ ਵਾਇਰਲ ਕੰਮ ਕਰਦਾ। ਇਹਦੇ ਵਿੱਚ ਦਾਲਚੀਨੀ ਆ ਜਾਏਗੀ, ਰੋਜ਼ ਪੈਟਲਸ ਆ ਗਈ, ਜੋ ਕਿ ਐਜ਼ ਐ ਐਂਟੀਆਕਸੀਡੈਂਟ ਕੰਮ ਕਰਦੇ ਬਾਡੀ ਲਈ। ਪਲੱਸ ਕਈਆਂ ਨੂੰ ਮਾਈਗ੍ਰੇਨ ਦੀ ਪ੍ਰੋਬਲਮ ਰਹਿੰਦੀ ਆ, ਉਹਨਾਂ ਲਈ ਬਹੁਤ ਬੈਸਟ ਪ੍ਰੋਡਕਟ ਹੈ ਇਹ।
ਐਂਡ ਜੇ ਕੋਈ ਫੇਸ ਕਰ ਰਿਹਾ, ਕਹ ਲਓ ਖੂਨ ਗਾੜਾ ਹੈ, ਕਈਆਂ ਨੂੰ ਜੋ ਗੋਡਿਆਂ ਦਰਦ ਦੀ ਪ੍ਰੋਬਲਮ ਹੈ, ਹਾਈ ਬੀਪੀ ਰਹਿੰਦਾ, ਹਾਈ ਕੋਲੇਸਟ੍ਰੋਲ ਹੈ, ਉਹਨਾਂ ਲਈ ਸਾਡਾ ਹਨੀ ਬੇਸਡ ਗਾਰਲਿਕ ਆ ਜਾਂਦਾ। ਇਹ as a sir blood thinner ਦਾ ਕੰਮ ਕਰਦਾ। ਇਹ ਤੋਂ ਇਹਦੀ ਕੰਜ਼ੰਪਸ਼ਨ ਤੋਂ ਬਾਅਦ ਤੁਹਾਡਾ ਇੱਕ ਤਾਂ ਖੂਨ ਪਤਲਾ ਰਹੇਗਾ, ਤੁਹਾਨੂੰ ਕਦੇ ਕਲੌਟਿੰਗ ਦੀ ਪ੍ਰੋਬਲਮ ਨਹੀਂ ਆਏਗੀ। ਐਜ਼ ਅ ਬਹੁਤ ਵਧੀਆ ਦੇਸੀ ਬੈਸਟ ਰੈਮਡੀ ਹੈ ਇਹ। ਇਹ ਤੋਂ ਬਾਅਦ ਜੇ ਆਪਾਂ ਜਿਵੇਂ ਪਾਰਟੀਜ਼ ਵਗੈਰਾ ਤੇ ਜਾਂਦੇ ਹਾਂ, ਆਪਾਂ ਨੂੰ ਗੈਸ ਟਰਬਲ ਰਹਿੰਦੀ ਆ, ਕਈਆਂ ਦਾ ਟ੍ਰਾਈਗਲਿਸਰਾਈਡ ਲੈਵਲ ਵੱਧਦਾ ਵਾ, ਉਹਨਾਂ ਨੂੰ ਤੇਜ਼ਾਬ ਦੀ ਗੋਲੀ ਲੱਗਦੀ ਹੈ, ਉਹਨਾਂ ਲਈ ਸਾਡਾ ਡੀਟੌਕਸ ਆ ਜਾਂਦਾ। ਇਹਦੇ ਵਿੱਚ 6 to 7 herbs the extract ਆ ਐਂਡ ਅੱਡ ਅੱਡ ਕਹਿ ਲਓ ਇਹਦੇ ਵਿੱਚ ਕਾਲਾ ਲੂਣ ਆ ਜਾਂਦਾ, ਕਾਲੀ ਮਿਰਚ ਆ ਜਾਂਦੀ ਆ। ਹੋਲਸੇਲ ਬੋਡੀ ਨੂੰ ਫਲਸ਼ ਆਊਟ ਕਰਦਾ। ਇਹਦੀ ਹਾਫ ਕੰਜ਼ੰਪਸ਼ਨ ਜੇ ਲਓਗੇ, ਅੱਧਾ ਚਮਚ ਕੋਸੀ ਪਾਣੀ ਲੈ ਲਓ, ਰੋਟੀ ਦੇ 2 ਘੰਟੇ ਬਾਅਦ, ਵਿਦਇਨ 45 ਮਿੰਟ ਤੁਹਾਡੀ ਬੋਡੀ ਫਲਸ਼ ਆਊਟ ਕਰਦਾ, ਇੰਨਾ ਇਫੈਕਟਿਵ। ਇਹਦੇ ਸਾਡੇ ਅਸੀਂ ਬ੍ਰੋਸ਼ਰ ਪ੍ਰਮੋਟ ਕਰਦੇ ਹਾਂ ਹਰ ਇੱਕ ਬੇਸਿਕ ਨੀਡ ਦੇ ਨਾਲ।
ਚੱਲਦੇ ਹਾਂ ਜੀ ਆਪਾਂ ਅੱਗੇ, ਐਗਜੀਬਿਸ਼ਨ ਤੁਹਾਨੂੰ ਜਿਹੜਾ ਉਹ ਦਿਖਾਉਂਦੇ ਆ। ਤੇ ਜਿਵੇਂ ਆਪਾਂ ਤੁਹਾਨੂੰ ਦੱਸਿਆ ਸੀ ਵੀ ਕੱਪੜੇ ਵਾਲੀਆਂ ਬਹੁਤ ਜ਼ਿਆਦਾ ਇੱਥੇ ਸਟਾਲਸ ਜਿਹੜੀਆਂ ਉਹ ਹੁੰਦੀਆਂ ਨੇ, ਹਨਾ। ਤੇ ਆਹ ਸਟਾਲ ਆ ਵੀ ਉਸੇ ਤਰ੍ਹਾਂ ਸੂਟ ਵਾਲੀ ਜਿਹੜੀ ਉਹ ਸਟਾਲ ਇੱਥੇ ਲੱਗੀ ਹੋਈ ਹੈ। ਤੇ ਆਹ ਆ ਗਈ ਜੀ ਕੋਰੀਅਨ ਜੁਐਲਰੀ, ਇਹਨਾਂ ਦੀ ਜੁਐਲਰੀ ਹੈ, ਉੱਪਰ ਇਹਨਾਂ ਨੇ ਲਿਖਿਆ ਹੋਇਆ ਕੋਰੀਅਨ ਜੁਐਲਰੀ, ਹੈ ਨਾ। ਤੇ ਇਹ ਹੋ ਗਈ ਕੋਰੀਅਨ ਜੁਐਲਰੀ। ਜੁਐਲਰੀ ਵਾਲੀਆਂ ਵੀ ਬਹੁਤ ਜ਼ਿਆਦਾ ਗਿਣਤੀ ਇੱਥੇ ਸਟਾਲ ਦੀ ਹੈਗੀ। ਬਾਕੀ ਜਦੋਂ ਤੁਸੀਂ ਆਓਗੇ ਇਹ ਐਗਜੀਬਿਸ਼ਨ ਦੇ ਵਿੱਚ, ਹੈ ਨਾ, ਤੁਸੀਂ ਆ ਕੇ ਮਤਲਬ ਆਪਦੇ ਅਕੋਰਡਿੰਗ ਦੇਖ ਸਕਦੇ ਹੋ। ਇੱਥੇ ਐਗਜੀਬਿਸ਼ਨ ਦੇ ਵਿੱਚ ਸਟਾਲਸ ਦੇ ਉੱਪਰ ਚੈੱਕ ਕਰਕੇ ਕੱਪੜੇ ਵਗੈਰਾ ਜਿਹੜੇ ਉਹ ਖਰੀਦ ਸਕਦੇ ਹੋ। ਤੇ ਇੰਨੀ ਕੁ ਜ਼ਿਆਦਾ ਗਿਣਤੀ ਹੈ ਨਾ ਸਟਾਲ ਦੀ, ਤੇ ਬਹੁਤ ਜ਼ਿਆਦਾ। ਤੇ ਆਹ ਕੁਛ ਮਿਊਜ਼ਿਕ ਵਾਲੇ ਇੰਸਟਰੂਮੈਂਟਸ ਮਿਲਣਗੇ, ਆਹ ਸਾਰੇ ਮਿਊਜ਼ਿਕ ਵਾਲੇ ਇੰਸਟਰੂਮੈਂਟ ਤੁਹਾਨੂੰ ਜਿਹੜੇ ਉਹ ਮਿਲ ਜਾਣਗੇ। ਇਹ ਵੀ ਇੱਥੋਂ ਤੁਸੀਂ ਜਿਹੜੇ ਉਹ ਲੈ ਕੇ ਜਾ ਸਕਦੇ ਹੋ। ਸਾਰੇ ਇਹਨਾਂ ਦੀ ਸਟਾਲ ਦੇ ਉੱਪਰ ਮਿਊਜ਼ਿਕ ਇੰਸਟਰੂਮੈਂਟਸ ਨੇ। ਜੇ ਤੁਸੀਂ ਕੋਈ ਵੀ ਗਿਟਾਰ ਵਗੈਰਾ ਖਰੀਦਣਾ, ਮਿਊਜ਼ਿਕ ਇੰਸਟਰੂਮੈਂਟਸ ਖਰੀਦਣੇ ਨੇ, ਹੈ ਨਾ, ਇਹ ਤੁਹਾਨੂੰ ਇੱਥੋਂ ਜਿਹੜੇ ਉਹ ਮਿਲ ਜਾਣਗੇ। ਤੇ ਇੱਧਰ ਸਾਰੀਆਂ ਹੋਰ ਕੁਛ ਸਟਾਲ ਲੱਗੀਆਂ ਹੋਈਆਂ ਨੇ, ਖਾਣ ਪੀਣ ਵਾਲਾ ਸਮਾਨ, ਪਾਪੜ ਵਗੈਰਾ, ਹੈ ਨਾ, ਇਸ ਤਰ੍ਹਾਂ ਦੀਆਂ ਚੀਜ਼ਾਂ ਤੁਸੀਂ ਇੱਥੋਂ ਜਿਹੜੀਆਂ ਉਹ ਲੈ ਕੇ ਜਾ ਸਕਦੇ ਹੋ ਖਰੀਦ ਕੇ। ਪਾਪੜ ਵਗੈਰਾ, ਖਾਣ ਪੀਣ ਵਾਲੇ ਸਾਰੇ ਜਿਹੜੇ ਉਹ ਪ੍ਰੋਡਕਟ ਹੋ ਗਏ। ਤੇ ਆਹ ਇਹਨਾਂ ਦੇ ਕੋਲ ਆ ਗਈ ਜੀ ਗੱਚਕ ਵਗੈਰਾ, ਆਹ ਗੱਚਕ ਵਗੈਰਾ ਇਹਨਾਂ ਦੇ ਕੋਲ ਹੈਗੀ, ਗੱਚਕ ਵਾਲੀ ਜਿਹੜੀ ਉਹ ਸਟਾਲ ਹੈ। ਤੇ ਆਹ ਇੱਥੇ ਸਟਾਲ ਲੱਗੀ ਹੋਈ ਹੈ, ਇਹਨਾਂ ਦੇ ਪ੍ਰੋਡਕਟ ਕੁਛ ਘਰਾਂ ਦੇ ਨਾਲ ਰਿਲੇਟਡ ਜਿਹੜੇ ਉਹ ਪ੍ਰੋਡਕਟ ਹੈਗੇ ਨੇ। ਤੇ ਆਪਾਂ ਪ੍ਰੋਡਕਟ ਤੁਹਾਨੂੰ ਦਿਖਾ ਦਿੰਦੇ ਹਾਂ, ਕੁਛ ਹੋਮ ਵਾਸਤੇ, ਘਰਾਂ ਵਾਸਤੇ ਪ੍ਰੋਡਕਟ ਆਪਾਂ ਨੂੰ ਜਿਹੜੇ ਉਹ ਇੱਥੇ ਉਹ ਮਿਲ ਜਾਣਗੇ। ਇਸ ਤਰ੍ਹਾਂ ਦੇ ਪ੍ਰੋਡਕਟ ਵਾਲੀਆਂ ਸਟਾਲਸ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ। ਤੇ ਆਪਾਂ ਵੀ ਕੁਛ ਕੁ ਸਮਾਨ ਲਿਆ ਨਾ ਮੈਗਾ ਟ੍ਰੇਡ ਫੇਅਰ ਦੇ ਵਿੱਚੋਂ। ਆਹ ਆਪਾਂ ਮਲਟੀ ਪਲੱਗ ਵਗੈਰਾ ਲਏ ਨੇ, ਕਿਉਂਕਿ ਆਪਣੇ ਕੋਲ ਫੋਨ ਵਗੈਰਾ ਜਦੋਂ ਆਪਾਂ ਘੁੰਮਦੇ ਹਾਂ, ਚਾਰਜ ਕਰਨ ਨੂੰ ਕਾਫੀ ਸਾਰੀਆਂ ਚੀਜ਼ਾਂ ਹੁੰਦੀਆਂ ਨੇ। ਆਪਾਂ ਆਹ ਲਿਆ ਤੇ ਬਾਈ ਨੇ ਦਿੱਤਾ 250 ਰੁਪਈਆਂ ਦਾ। ਇਹਦੇ ਤੇ ਆਪਾਂ ਪਾਵਰ ਬੈਂਕਾਂ, ਕਾਫੀ ਕੁਛ ਆਪਾਂ ਚਾਰਜ ਲਾ ਸਕਦੇ ਹਾਂ, ਹਨਾ। ਤੇ ਬਾਈ ਕਹਿੰਦੇ ਅਸੀਂ ਆਪੇ ਤਿਆਰ ਕਰਦੇ ਹਾਂ, ਤੇ ਇੱਥੋਂ ਆਪਾਂ ਜਿਹੜਾ ਉਹ ਲਿਆ। ਤੇ ਕਾਫੀ ਟਾਈਮ ਦਾ ਮੈਂ ਸੋਚ ਰਿਹਾ ਸੀਗਾ ਵੀ ਲੈ ਕੇ ਜਾਵਾਂ, ਲੈ ਕੇ ਜਾਵਾਂ, ਤੇ ਇਸ ਕਰਕੇ ਅਬ ਮੈਂ ਜਿਹੜਾ ਉਹ ਖਰੀਦਿਆ। ਤੇ ਕਾਫੀ ਗੈਜਟ ਆਪਣੇ ਚਾਰਜ ਕਰਨ ਵਾਲੇ ਹੋ ਜਾਂਦੇ ਨੇ, ਪਾਵਰ ਬੈਂਕਸ ਵਗੈਰਾ। ਤੇ ਇੱਥੇ ਵੀ ਜਿਹੜੀ ਉਹ ਸਟਾਲ ਲੱਗੀ ਹੋਈ ਹੈ, ਤੁਸੀਂ ਦੇਖ ਰਹੇ ਹੋ ਸਟਾਲ, ਇਹਨਾਂ ਦੇ ਕੋਲ ਜਵੈਲਰੀ ਵਗੈਰਾ ਵਾਲੀ। ਤੇ ਇਹਨਾਂ ਕੋਲ ਵੀ ਸਾਰਾ ਕੁਝ ਘਰਾਂ ਵਾਲਾ ਜਿਹੜਾ ਉਹ ਸਮਾਨ ਆ, ਘਰਾਂ ਵਾਸਤੇ ਜਿਹੜਾ ਉਹ ਸਫਾਈ ਵਾਸਤੇ ਸਮਾਨ ਹੈ। ਆ ਬਾਈ ਜਿਵੇਂ ਜਿਹੜਾ ਉਹ ਦਿਖਾ ਰਿਹਾ।
ਇਸ ਤਰ੍ਹਾਂ ਦੇ ਚੀਜ਼ਾਂ ਤੁਸੀਂ ਜਿਹੜੀਆਂ ਇੱਥੋਂ ਲੈ ਕੇ ਜਾ ਸਕਦੇ ਹੋ। ਤੇ ਇੱਧਰ ਸਟਾਲਸ ਵਗੈਰਾ ਉਸੇ ਤਰ੍ਹਾਂ ਸੂਟਸ ਵਗੈਰਾ ਵਾਲੀਆਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਜਾਂ ਕੁਛ ਸ਼ਹਿਦ ਵਗੈਰਾ, ਇਸ ਤਰ੍ਹਾਂ ਦੇ ਪ੍ਰੋਡਕਟ ਤੁਹਾਨੂੰ ਜਿਹੜੇ ਉਹ ਮਿਲ ਜਾਣਗੇ ਇੱਥੇ। ਤੇ ਇਹ ਜਿਹੜਾ ਉਹ ਟ੍ਰੇਡ ਫੇਅਰ ਹੈ ਜੀ, 1 ਸਤੰਬਰ ਤੱਕ ਹੈ। ਸਵੇਰੇ ਜਿਹੜਾ ਉਹ 11, 12 ਵਜੇ ਤੋਂ ਸ਼ੁਰੂ ਹੋ ਜਾਂਦਾ ਤੇ ਰਾਤ ਨੂੰ 9-10 ਵਜੇ ਤੱਕ ਜਿਹੜਾ ਉਹ ਚੱਲਦਾ। ਤੇ ਇੱਥੇ ਆਹ ਕੁਛ ਇਸ ਤਰ੍ਹਾਂ ਦੇ ਪ੍ਰੋਡਕਟ ਜਿਹੜੇ ਉਹ ਮਿਲ ਜਾਣਗੇ, ਮਸਾਲੇ ਵਗੈਰਾ ਹੋ ਗਏ, ਐਵੇਂ ਦੀਆਂ ਚੀਜ਼ਾਂ ਵਾਲੀਆਂ ਸਟਾਲਸ ਵੀ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਮਸਾਲੇ ਹੈ ਜੀ ਮੈਡਮ ਸਾਰੇ?
हाँ जी सर, मसाले हैं सारे ये।
ਠੀਕ ਹੈ, ਠੀਕ ਹੈ ਜੀ,
ये मैरिनेशन के लिए ना ड्राई पाउडर है सर।
ਠੀਕ ਹੈ ਜੀ, ਠੀਕ ਹੈ,
सूखे मसाले हैं, सीजनिंग्स है सारी हमारी, और बाकी ड्रिंक्स है, लेमनेड सबसे बेस्ट ऑप्शन लेमनेड।
ਠੀਕ ਹੈ ਜੀ। ਤੇ ਮਸਾਲੇ ਵਗੈਰਾ ਇਹਨਾਂ ਦੇ ਸਾਰੇ ਜਿਹੜੇ ਉਹ ਹੈਗੇ ਨੇ ਹਨਾ। ਤੇ ਐਵੇਂ ਸਾਰਾ ਘਰਾਂ ਵਾਲਾ ਸਮਾਨ ਤੁਹਾਨੂੰ ਜਿਹੜਾ ਉਹ ਮਿਲ ਜੂ। ਆਪਾਂ ਇਹ ਹਾਲ ਜਿਹੜਾ ਉਹ ਦੇਖ ਲੈਂਦੇ, ਐਂਟਰੀ ਇਹ ਹਾਲ ਦੇ ਅੰਦਰ ਜਿਹੜਾ ਉਹ ਕਰਦੇ ਆ। ਇੱਥੇ ਲਿਖਿਆ ਹੋਇਆ ਫਰਨੀਚਰ ਐਂਡ ਇੰਟੀਰੀਅਰ, ਤੇ ਆਪਾਂ ਐਂਟਰ ਜਿਹੜਾ ਉਹ ਹੋ ਜਾਂਦੇ ਆ। ਤੇ ਇਸ ਤਰ੍ਹਾਂ ਇਹ ਪਿਛਲੇ ਸਾਲ ਵੀ ਜਿਹੜਾ ਇਹ ਮੈਗਾ ਟ੍ਰੇਡ ਫੇਅਰ ਉਹ ਲੱਗਿਆ ਸੀ ਇਸੇ ਮੰਥ ਦੇ ਵਿੱਚ ਹਨਾ। ਤੇ ਇਹ ਜਿਹੜਾ ਹਾਲ ਹੈ ਇੱਥੇ ਫਰਨੀਚਰ ਐਂਡ ਇੰਟੀਰੀਅਰ ਵਾਲਾ, ਇਹਦੇ 'ਚ ਇਹ ਸਾਰਾ ਫਰਨੀਚਰ ਹੈ, ਫਰਨੀਚਰ ਵਾਲੀਆਂ ਸਟਾਲਸ ਜਿਹੜੀਆਂ ਉਹ ਇੱਥੇ ਲੱਗੀਆਂ ਹੋਈਆਂ ਨੇ। ਤੇ ਇਸ ਤਰ੍ਹਾਂ ਬਹੁਤ ਵੱਡੀਆਂ ਵੱਡੀਆਂ ਸਟਾਲਸ ਇੱਥੇ ਜਿਹੜੀਆਂ ਉਹ ਲੱਗਦੀਆਂ ਨੇ। ਆਪਾਂ ਅੱਗੇ ਚੱਲਦੇ ਹਾਂ, ਅੱਗੋਂ ਤੁਹਾਨੂੰ ਇਹ ਐਗਜੀਬਿਸ਼ਨ ਜਿਹੜਾ ਉਹ ਦਿਖਾ ਦਿੰਦੇ ਹਾਂ। ਤੇ ਇਹ ਜਿਹੜਾ ਹਾਲ ਆ, ਇਹਦੇ ਵਿੱਚ ਫਰਨੀਚਰ ਜਾਂ ਹੋਮ ਡੈਕੋਰੇਸ਼ਨ ਦੇ ਨਾਲ ਰਿਲੇਟਡ ਚੀਜ਼ਾਂ ਮਿਲਣਗੀਆਂ ਆਪਾਂ ਨੂੰ। ਤੇ ਆਹ ਜਿਵੇਂ ਤੁਸੀਂ ਦੇਖ ਰਹੇ ਹੋ ਸਾਰਾ ਫਰਨੀਚਰ ਹੋ ਗਿਆ ਨਾ, ਇਸ ਤਰ੍ਹਾਂ ਦਾ ਯੂਨੀਕ ਯੂਨੀਕ ਤਰੀਕੇ ਦਾ ਫਰਨੀਚਰ ਆਪਾਂ ਨੂੰ ਜਿਹੜਾ ਉਹ ਦੇਖਣ ਨੂੰ ਮਿਲਦਾ। ਆਹ ਤੁਸੀਂ ਜਿਹੜਾ ਸਾਹਮਣੇ ਉਹ ਦੇਖ ਰਹੇ ਹੋ ਸਾਰਾ ਹਨਾ, ਘਰਾਂ ਦੀ ਡੈਕੋਰੇਸ਼ਨ ਵਾਸਤੇ ਸਾਰਾ ਸਮਾਨ ਇੱਥੇ ਜਿਹੜਾ ਉਹ ਮਿਲਦਾ। ਵੱਖ-ਵੱਖ ਸਟਾਲਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਉਸੇ ਤਰ੍ਹਾਂ ਆਹ ਵੀ ਸਟਾਲ ਇੱਥੇ ਜਿਹੜੀ ਉਹ ਲੱਗੀ ਹੋਈ ਹੈ, ਇਹਨਾਂ ਦੇ ਕੋਲ ਵੀ ਸਾਰੀਆਂ ਜਿਹੜੀਆਂ ਉਹ ਚੀਜ਼ਾਂ ਨੇ, ਕੁਛ ਹੋਮ ਡੈਕੋਰੇਸ਼ਨ ਦੇ ਨਾਲ ਰਿਲੇਟਡ ਜਿਹੜੀਆਂ ਉਹ ਚੀਜ਼ਾਂ ਨੇ। ਤੇ ਮੈਗਾ ਟ੍ਰੇਡ ਫੇਅਰ ਇਹ ਜਿਹੜਾ 1 ਸਤੰਬਰ ਤੱਕ ਹੈ, 1 ਤਰੀਕ ਤੱਕ ਇਹ ਟ੍ਰੇਡ ਫੇਅਰ ਜਿਹੜਾ ਉਹ ਲੱਗੂ। ਤੇ ਇੱਧਰ ਵੀ ਆ ਕੁਛ ਸਾਰਾ ਦੇਖ ਰਹੇ ਹੋ, ਚੇਅਰ ਵਗੈਰਾ ਫਰਨੀਚਰ ਦੇ ਨਾਲ ਰਿਲੇਟਡ ਸਾਰਾ ਸਮਾਨ ਆ ਗਿਆ ਨਾ, ਸਾਰਾ ਹੋਮ ਡੈਕੋਰੇਸ਼ਨ ਦੇ ਨਾਲ ਰਿਲੇਟਡ ਆਪਾਂ ਨੂੰ ਚੀਜ਼ਾਂ ਜਿਹੜੀਆਂ ਦੇਖਣ ਨੂੰ ਮਿਲਣਗੀਆਂ। ਐਵੇਂ ਅਲੱਗ-ਅਲੱਗ ਹਾਲ ਜਿਹੜੇ ਉਹ ਡਿਵਾਈਡ ਕੀਤੇ ਗਏ ਨੇ ਇਹ ਟ੍ਰੇਡ ਫੇਅਰ ਦੇ ਵਿੱਚ ਹਨਾ, ਵੱਖ-ਵੱਖ ਤਰੀਕੇ ਦੇ ਹਾਲ। ਤੇ ਇੱਥੇ ਕੁਛ ਮਸਾਜ ਵਗੈਰਾ ਵਾਲੀਆਂ ਮਸ਼ੀਨਾਂ ਜਿਹੜੀਆਂ ਆਪਾਂ ਨੂੰ ਦੇਖਣ ਨੂੰ ਮਿਲ ਜਾਣਗੀਆਂ। ਤੇ ਇੱਥੇ ਮਸਾਜ ਵਾਸਤੇ ਤੁਸੀਂ ਸਾਰੀਆਂ ਇੱਥੋਂ ਮਸ਼ੀਨਸ ਵਗੈਰਾ ਜਿਹੜੀਆਂ ਉਹ ਖਰੀਦ ਸਕਦੇ ਹੋਗੇ। ਵੱਖ-ਵੱਖ ਸਟਾਲਸ ਲੱਗੀਆਂ ਹੋਈਆਂ ਨੇ। ਇਸੇ ਤਰ੍ਹਾਂ ਆਹ ਸਟਾਲ ਜਿਵੇਂ ਤੁਸੀਂ ਜਿਹੜੀ ਇੱਥੇ ਉਹ ਦੇਖ ਰਹੇ ਹੋ, ਇਹ ਵੀ ਹੋਮ ਡੈਕੋਰੇਸ਼ਨ ਦੇ ਨਾਲ ਰਿਲੇਟਡ ਹੈ। ਸਾਰਾ ਸਮਾਨ ਇੱਥੇ ਇਸ ਤਰ੍ਹਾਂ ਵੱਖ-ਵੱਖ ਸਟਾਲ ਦੇ ਉੱਪਰ ਹੈਗਾ। ਤੇ ਇਹ ਜਿਹੜਾ ਆਪਾਂ ਹਾਲ ਦੇਖ ਰਹੇ ਹਾਂ, ਇਹ ਸਾਰਾ ਇੱਥੇ ਫਰਨੀਚਰ ਐਂਡ ਇੰਟੀਰੀਅਰ ਦੇ ਨਾਲ ਰਿਲੇਟਡ ਆਪਾਂ ਨੂੰ ਜਿਹੜਾ ਉਹ ਦੇਖਣ ਨੂੰ ਮਿਲੂਗਾ ਹਨਾ। ਤੇ ਇਹਨਾਂ ਦੀ ਸਟਾਲ ਦੇ ਉੱਪਰ ਸਾਰਾ ਸਮਾਨ ਹੋਮ ਡੈਕੋਰੇਸ਼ਨ ਦੇ ਨਾਲ ਰਿਲੇਟਡ ਹੈਗਾ। ਤੇ ਐਵੇਂ ਵੱਖ-ਵੱਖ ਸਟਾਲਸ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ ਇਹ ਐਗਜੀਬਿਸ਼ਨ ਦੇ ਵਿੱਚ ਹਨਾ।
ਤੇ ਅੱਗੇ ਚੱਲਦੇ ਹਾਂ ਆਪਾਂ, ਅੱਗੋਂ ਤੁਹਾਨੂੰ ਸਟਾਲ ਜਿਹੜੀ ਉਹ ਦਿਖਾ ਦਿੰਦੇ ਹਾਂ। ਤੇ ਇੱਧਰ ਆਹ ਸਟਾਲ ਲੱਗੀ ਹੋਈ ਆ, ਕੁਛ ਬੈਗਸ ਵਗੈਰਾ ਇਹਨਾਂ ਦੀ ਸਟਾਲ ਦੇ ਉੱਪਰ ਜਿਹੜੇ ਉਹ ਹੈਗੇ ਨੇ। ਤੇ ਇਸ ਤਰ੍ਹਾਂ ਦੀਆਂ ਸਟਾਲਸ ਵੀ ਇੱਥੇ ਸਾਰੀਆਂ ਘਰਾਂ ਦੇ ਨਾਲ ਰਿਲੇਟਡ ਜਿਹੜਾ ਸਮਾਨ ਆ, ਸ਼ੂ ਰੈਕ ਵਗੈਰਾ ਜਿਹੜਾ ਉਹ ਤੁਸੀਂ ਦੇਖ ਰਹੇ ਹੋ। ਤੇ ਇਹ ਕੀ ਪ੍ਰਾਈਸ ਆ ਸਰ ਇਹਦਾ ਸ਼ੂ ਰੈਕ ਦਾ ਜੀ?
ये 9000 का है जी।
9000 ਦਾ, ਠੀਕ ਹੈ ਜੀ,
आउटडोर, इंडोर, बालकनी कहीं भी स्पेस के लिए लॉकेबल है।
ਠੀਕ ਹੈ। ਇਹ
वन लॉक का टू लॉक होगा, वन का थ्री होगा।
ਅੱਛਾ, ਲੌਕ ਲੱਗੇ ਹੋਏ ਆ, ਠੀਕ, ਹਾਂਜੀ।
वाटर प्रूफ है, वॉशेबल है, कॉलिन वगैरह से वॉश करते हुए।
ਤੇ ਇੱਥੇ ਸ਼ੂ ਰੈਕ ਵਗੈਰਾ ਵੀ ਜਿਹੜੇ ਉਹ ਮਿਲ ਜਾਂਦੇ ਨੇ, ਹਨਾ। ਇਹ ਹਾਲ ਦੇ ਵਿੱਚ ਜਿਵੇਂ ਆਪਾਂ ਤੁਹਾਨੂੰ ਦੱਸਿਆ ਸਾਰਾ ਘਰਾਂ ਦੇ ਨਾਲ ਰਿਲੇਟਡ ਸਮਾਨ ਮਿਲੂ ਆਪਾਂ ਨੂੰ, ਇੰਟੀਰੀਅਰ ਦੇ ਨਾਲ ਰਿਲੇਟਡ, ਹੋਮ ਡੈਕੋਰੇਸ਼ਨ ਦੇ ਨਾਲ ਰਿਲੇਟਡ, ਹਨਾ। ਇਸ ਤਰ੍ਹਾਂ ਇਹ ਸਟਾਲਾਂ ਵੱਖ-ਵੱਖ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਤੇ ਆਹ ਇੱਥੇ ਜਿਵੇਂ ਤੁਸੀਂ ਸਟਾਲ ਜਿਹੜੀ ਉਹ ਦੇਖ ਰਹੇ ਹੋ, ਇਹਨਾਂ ਦੇ ਕੋਲ ਬੈਗ ਪਰਸ ਵਗੈਰਾ ਨੇ। ਬਹੁਤ ਵੱਡੀ ਇਹ ਵੀ ਜਿਹੜੀ ਉਹ ਸਟਾਲ ਹੈ। ਤੇ ਉਸੇ ਤਰ੍ਹਾਂ ਆਹ ਤੁਸੀਂ ਸਟਾਲ ਜਿਹੜੀ ਉਹ ਦੇਖ ਰਹੇ ਹੋ, ਤੇ ਇੱਥੇ ਵੀ ਸਾਰਾ ਘਰਾਂ ਦਾ ਜਿਹੜਾ ਉਹ ਸਮਾਨ ਆਪਾਂ ਨੂੰ ਜਿਹੜਾ ਉਹ ਦੇਖਣ ਨੂੰ ਮਿਲੂ। ਤੇ ਅੱਜ ਐਤਵਾਰ ਦਾ ਦਿਨ ਹੈ, ਸੰਡੇ ਦੇ ਦਿਨ ਕਰਕੇ ਬਹੁਤ ਜਿਹੜੀ ਉਹ ਭੀੜ ਹੋ ਗਈ ਹੈ ਨਾ ਇਹ ਮੇਲੇ ਦੇ ਵਿੱਚ, ਬਹੁਤ ਜਿਹੜਾ ਇਕੱਠ ਹੋ ਗਿਆ, ਕਿਉਂਕਿ ਚੰਡੀਗੜ੍ਹ ਦੇ ਵਿੱਚ ਸਾਰੇ ਕੰਮਾਂ ਕਾਰਾਂ ਤੋਂ ਫ੍ਰੀ ਹੁੰਦੇ ਨੇ ਐਤਵਾਰ ਨੂੰ। ਇਹਨਾਂ ਦੇ ਕੋਲ ਸਾਰਾ ਸਮਾਨ ਹੈ ਜੀ ਕਿਚਨ ਦੇ ਨਾਲ ਰਿਲੇਟਡ। ਆਹ ਸਮਾਨ ਤੁਸੀਂ ਜਿਹੜਾ ਉਹ ਦੇਖ ਰਹੇ ਹੋ ਸਾਰਾ ਕਿਚਨ ਦੇ ਨਾਲ ਰਿਲੇਟਡ ਹੈ, ਕਟਿੰਗ ਵਗੈਰਾ ਵਾਲਾ ਸਮਾਨ ਹੈ, ਇਸ ਤਰ੍ਹਾਂ ਦੀਆਂ ਸਾਰੀਆਂ ਮਸ਼ੀਨਾਂ ਹਨ। ਤੇ ਘਰਾਂ ਵਾਸਤੇ ਤੁਸੀਂ ਸਮਾਨ ਇੱਥੋਂ ਜਿਹੜਾ ਉਹ ਲੈ ਕੇ ਜਾ ਸਕਦੇ ਹੋ ਕਿਚਨ ਵਾਲਾ। ਬਾਕੀ ਇਹਨਾਂ ਦੇ ਕੋਲ ਵੀ ਆਹ ਸਟਾਲ ਆ ਗਈ, ਇੱਥੇ ਵੀ ਸਮਾਨ ਸਾਰਾ ਇਹਨਾਂ ਦੇ ਕੋਲ ਕੁਛ ਕਿਚਨ ਦੇ ਨਾਲ ਰਿਲੇਟਡ, ਘਰਾਂ ਦੀ ਸਫਾਈ ਵਾਲਾ ਸਾਰਾ ਸਮਾਨ ਇੱਥੋਂ ਜਿਹੜਾ ਉਹ ਮਿਲੂ। ਵੱਖ-ਵੱਖ ਤਰੀਕੇ ਦਾ ਸਾਰਾ ਸਮਾਨ ਇੱਥੇ ਜਿਹੜਾ ਉਹ ਹੈਗਾ ਨਾ। ਤੇ ਇਸ ਤਰ੍ਹਾਂ ਸਾਰੀਆਂ ਸਟਾਲਾਂ ਲੱਗਦੀਆਂ ਨੇ, ਸਾਰਾ ਇਹਨਾਂ ਦੇ ਕੋਲ ਘਰਾਂ ਦੇ ਨਾਲ ਰਿਲੇਟਡ ਸਮਾਨ ਆ, ਸਫਾਈ ਵਗੈਰਾ ਵਾਲਾ। ਤੇ ਅੱਗੇ ਆ ਜਿਹੜੀ ਸਟਾਲ ਲੱਗੀ ਹੋਈ ਹੈ ਜਿਵੇਂ ਤੁਸੀਂ ਦੇਖ ਰਹੇ ਹੋ, ਤੇ ਇਹ ਇਹਨਾਂ ਦੇ ਕੋਲ ਆਹ ਕਰੋਕਰੀ ਹੈ ਵੱਖ-ਵੱਖ ਤਰੀਕੇ ਦੀਆਂ ਨਾ, ਪਲੇਟਸ ਵਗੈਰਾ ਜਿਵੇਂ ਤੁਸੀਂ ਜਿਹੜੀਆਂ ਉਹ ਦੇਖ ਰਹੇ ਹੋ। ਤੇ ਬਹੁਤ ਅਲੱਗ-ਅਲੱਗ ਤਰੀਕੇ ਦੀ ਕਰੋਕਰੀ ਇਹਨਾਂ ਦੀ ਸਟਾਲ ਤੇ ਜਿਹੜੀ ਉਹ ਹੈਗੀ। ਤੇ ਇਸ ਤਰ੍ਹਾਂ ਸਾਰੀ ਇਹ ਜਿਹੜਾ ਹਾਲ ਹੈ, ਇਹਦੇ 'ਚ ਆਪਾਂ ਨੂੰ ਘਰਾਂ ਦੇ ਨਾਲ ਰਿਲੇਟਡ ਸਮਾਨ ਮਿਲੂਗਾ ਸਾਰਾ। ਆਪਾਂ ਵੀਡੀਓ ਦੇ ਰਾਹੀਂ ਤੁਹਾਨੂੰ ਜਿਹੜਾ ਉਹ ਮੈਗਾ ਟ੍ਰੇਡ ਫੇਅਰ ਦਿਖਾ ਦਾਂਗੇ। ਤੇ 1 ਸਤੰਬਰ ਤੱਕ ਇਹ ਮੈਗਾ ਟ੍ਰੇਡ ਫੇਅਰ ਜਿਹੜਾ ਉਹ ਲੱਗਿਆ ਹੋਇਆ, ਜੇ ਤੁਸੀਂ ਕੁਝ ਖਰੀਦਣਾ, ਸ਼ਾਪਿੰਗ ਕਰਨੀ ਹੈ, 1 ਸਤੰਬਰ ਤੱਕ ਆ ਸਕਦੇ ਹੋ। ਤੇ ਆ ਵੀ ਇੱਥੇ ਸਟਾਲ ਲੱਗੀ ਹੋਈ ਹੈ ਫਰਨੀਚਰ ਵਾਲੀ, ਬਹੁਤ ਸਾਰਾ ਸਮਾਨ ਹੈ ਇਹਨਾਂ ਦੇ ਕੋਲ ਫਰਨੀਚਰ ਵਾਲਾ ਜਿਹੜਾ ਉਹ ਹੈਗਾ ਹਨਾ। ਤੇ ਇਹ ਸਾਰਾ ਬਾਈ ਹੱਥ ਨਾਲ ਕੀਤਾ ਹੋਇਆ ਸਾਰਾ ਵਰਕ।
ये 3000 का है सर।
3000 ਤੱਕ ਇਹ ਜਿਹੜਾ ਉਹ 3000 ਰੁਪਈਆਂ ਦਾ ਤੁਸੀਂ ਦੇਖ ਰਹੇ ਹੋ।
ये फ्लावर पॉट है।
ਹਾਂਜੀ, ਤੇ ਫਲਾਵਰ ਪੋਟ ਹੈ। ਤੇ ਆਹ ਜਿਹੜਾ ਉੱਪਰ ਦੇਖ ਰਹੇ ਹੋ ਸਾਰਾ ਇਹਦੇ ਵਰਕ ਉਹ ਹੱਥੀਂ ਬਣਾਇਆ ਹੋਇਆ। ਤੇ ਆਹ ਟੇਬਲ ਚੇਅਰ ਵਗੈਰਾ ਦੇਖ ਰਹੇ ਹੋ, ਤੇ ਆਹ ਫੁੱਲਾਂ ਵਾਲਾ ਇਹ 3000 ਦਾ ਬਾਈ ਕਹਿੰਦੇ ਹਨਾ। ਬਾਕੀ ਇਹ ਵੀ ਆਪਾਂ ਹੋਰ ਤੁਹਾਨੂੰ ਜਿਹੜਾ ਉਹ ਦਿਖਾ ਦਿੰਦੇ ਆ, ਬਹੁਤ ਸੋਹਣਾ ਵਾਲ ਵਾਸਤੇ ਆ ਘੜੀਆਂ ਤੁਸੀਂ ਦੇਖੋ, ਬਹੁਤ ਸੋਹਣੇ ਸੋਹਣੇ ਟਾਈਮ ਪੀਸ ਨੇ ਘਰਾਂ ਦੇ ਵਿੱਚ ਲਾਉਣ ਵਾਸਤੇ ਹਨਾ, ਬਹੁਤ ਸੋਹਣੇ ਸੋਹਣੇ ਸਾਰੇ ਲੱਕੜ ਦੇ ਬਣੇ ਹੋਏ ਨੇਗੇ। ਤੇ ਆਹ ਫਰਨੀਚਰ ਦੇਖ ਰਹੇ ਹੋ, ਸੋਫੇ ਤੁਸੀਂ ਦੇਖ ਰਹੇ ਹੋ, ਇਹ ਵੀ ਬਹੁਤ ਸੋਹਣੇ ਨੇਗੇ।
ਬਹੁਤ ਇਹਨਾਂ ਤੇ ਜਿਹੜਾ ਉਹ ਵਰਕ ਕੀਤਾ ਹੋਇਆ ਸਾਰਾ, ਜਿਵੇਂ ਆ ਲੱਕੜ ਦੇ ਵਿੱਚ ਫੁੱਲ ਵਗੈਰਾ ਸਾਰੇ ਬਣਾਏ ਹੋਏ ਨੇ ਹਨਾ, ਤੇ ਬਹੁਤ ਮਿਹਨਤ ਦਾ ਕੰਮ ਹੁੰਦਾ ਤੇ ਬਹੁਤ ਮਿਹਨਤ ਨਾਲ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਬਣਦੀਆਂ ਨੇ। ਤੇ ਆ ਇੱਥੇ ਆ ਗਈ ਜੀ ਇੰਡੀਅਨ ਹੈਂਡੀਕ੍ਰਾਫਟ, ਇੰਡੀਅਨ ਹੈਂਡੀਕ੍ਰਾਫਟ ਵਾਲਿਆਂ ਦੀ ਸਟਾਲ ਆ ਗਈ। ਇਹਨਾਂ ਦੀਆਂ ਸਾਰੀਆਂ ਮੂਰਤੀਆਂ ਨੇ ਛੋਟੀਆਂ ਛੋਟੀਆਂ, ਇਹ ਇਹਨਾਂ ਦੀਆਂ ਸਾਰੀਆਂ ਸਾਰੀਆਂ ਮੂਰਤੀਆਂ ਇਹ ਪਿੱਤਲ ਦੀਆਂ ਬਣਾਈਆਂ ਹੁੰਦੀਆਂ ਨੇ ਹਨਾ। ਤੇ ਬਹੁਤ ਕਲਾ ਇਹਨਾਂ ਦੇ ਉੱਪਰ ਵੀ ਜਿਹੜੀ ਕੀਤੀ ਹੋਈ ਹੈ, ਵੱਖ-ਵੱਖ ਤਰੀਕੇ ਦੀ ਕਲਾ ਆਪਾਂ ਨੂੰ ਦੇਖਣ ਨੂੰ ਜਿਹੜੀ ਉਹ ਮਿਲਦੀ ਹੈ। ਬਹੁਤ ਸੋਹਣੇ ਤਰੀਕੇ ਦੀ ਕਲਾ ਇੱਥੇ ਜਿਹੜੀ ਉਹ ਦੇਖਣ ਨੂੰ ਮਿਲੂਗੀ। ਵੱਡੀ ਤੋਂ ਵੱਡੀ ਮੂਰਤੀ ਇਹਨਾਂ ਦੇ ਕੋਲ ਜਿਹੜੀ ਉਹ ਹੈਗੀ ਹੈ ਨਾ, ਹਰੇਕ ਤਰੀਕੇ ਦੀ ਮੂਰਤੀ। ਤੇ ਉਸੇ ਤਰ੍ਹਾਂ ਕੁਝ ਸਟਾਲਸ ਨੇ ਹੋਮ ਡੈਕੋਰੇਸ਼ਨ ਦੇ ਨਾਲ ਰਿਲੇਟਡ, ਤੁਸੀਂ ਰੂਮਸ ਦੇ ਵਿੱਚ ਰੱਖ ਸਕਦੇ ਹੋ ਸਮਾਨ ਹਨਾ, ਆਪਣਾ ਘਰਾਂ ਦੀ ਸਜਾਵਟ ਵਾਸਤੇ ਸਾਰਾ ਸਮਾਨ ਇਹਨਾਂ ਦੇ ਕੋਲ ਜਿਹੜਾ ਉਹ ਹੈਗਾ। ਤੇ ਨਾਲ ਹੀ ਕੁਛ ਇੱਧਰ ਵਾਲ ਡੈਕੋਰੇਸ਼ਨ ਵਾਲਾ ਸਮਾਨ ਇਹਨਾਂ ਨੇ ਡਿਸਪਲੇ ਜਿਹੜਾ ਉਹ ਕੀਤਾ ਹੋਇਆ, ਉੱਪਰ ਵੀ ਤੁਸੀਂ ਜਿਹੜਾ ਉਹ ਦੇਖ ਸਕਦੇ ਹੋ। ਘਰਾਂ ਵਾਸਤੇ ਆਪਾਂ ਨੂੰ ਡੈਕੋਰੇਟ ਕਰਨ ਨੂੰ ਇੱਕ ਤੋਂ ਇੱਕ ਸਮਾਨ ਜਿਹੜਾ ਉਹ ਦੇਖਣ ਨੂੰ ਮਿਲੂਗਾ। ਤੇ ਅੱਗੇ ਆਪਾਂ ਚੱਲਦੇ ਹਾਂ ਜੀ, ਅੱਗਿਓਂ ਸਟਾਲ ਜਿਹੜੀ ਉਹ ਜਾ ਕੇ ਦੇਖ ਲੈਂਦੇ ਹਾਂ। ਤੇ ਆ ਵੀ ਕੁਛ ਇਹਨਾਂ ਦੇ ਵਿੱਚ ਸਮਾਨ ਆ ਸਾਰਾ ਰੂਮ ਦੀ ਡੈਕੋਰੇਸ਼ਨ ਵਾਸਤੇ ਆ, ਹੋਮ ਡੈਕੋਰੇਸ਼ਨ ਵਾਸਤੇ ਸਮਾਨ ਆਪਾਂ ਨੂੰ ਮਿਲੂ। ਲੈਂਪ ਵਗੈਰਾ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੇ ਸੋਹਣੇ ਲੈਂਪ ਨੇ। ਤੇ ਹੋਰ ਸਾਰਾ ਸਮਾਨ ਇਹਨਾਂ ਨੇ ਇੱਥੇ ਡਿਸਪਲੇ ਜਿਹੜਾ ਉਹ ਕੀਤਾ ਹੋਇਆ, ਬਹੁਤ ਸੋਹਣਾ ਸਮਾਨ ਇਹਨਾਂ ਦੀ ਸਟਾਲ ਦੇ ਉੱਪਰ ਹੈਗਾ। ਆ ਲੈਂਪ ਤੁਸੀਂ ਦੇਖੋ, ਬਹੁਤ ਸੋਹਣੇ ਸੋਹਣੇ ਲੈਂਪ ਆਪਾਂ ਨੂੰ ਜਿਹੜੇ ਉਹ ਦੇਖਣ ਨੂੰ ਮਿਲਣਗੇ। ਤੇ ਅੱਗੇ ਆਪਾਂ ਚੱਲਦੇ ਹਾਂ ਜੀ। ਹਾਂਜੀ,
ਇਹ ਮਲਟੀਪਲ ਸਟੀਮ ਆਇਰਨ ਹੈਗੀ ਹੈ ਸਿੰਗਾਪੁਰ ਤੋਂ ਸਰ। ਠੀਕ ਹੈ, ਇਦਾਂ ਦੀ ਆਇਰਨ ਤੁਹਾਨੂੰ ਵਿਖਾ ਰਹੇ ਨੇ, ਕਪੜਾ ਨਹੀਂ ਸੜੇਗਾ।
ਅੱਛਾ, ਸਿੰਗਾਪੁਰ ਤੋਂ।
ਪਾਣੀ ਪਾਓ ਤੇ ਯੂਜ਼ ਕਰੀ ਜਾਓ। ਕੋਈ ਵੀ ਕਪੜਾ ਤੁਸੀਂ ਇੱਕੋ ਟੈਂਪਰੇਚਰ ਤੇ ਆਇਰਨ ਕਰ ਸਕਦੇ ਹੋ, ਭਾਵੇਂ ਸਿਲਕ ਹੈ, ਕਾਟਨ ਹੈ, ਡੈਨਿਮ ਹੈ, ਪਾਰਟੀ ਵੇਅਰ ਡਰੈਸਾਂ ਨੇ, ਸਟੋਨ ਵਰਕ ਦੀਆਂ ਸਾੜੀਆਂ ਨੇ, ਹੈਵੀ ਸੂਟ ਨੇ, ਜਾਂ ਫਿਰ ਹੈ ਤੁਹਾਡਾ ਮੋਟੇ ਤੋਂ ਮੋਟਾ ਡੈਨਿਮ, ਸਾਰੇ ਕੱਪੜੇ ਇੱਕੋ ਟੈਂਪਰੇਚਰ ਤੇ ਆਇਰਨ ਹੋ ਜਾਂਦੇ ਨੇ। ਬਸ ਪਾਣੀ ਪਾਓ ਅੰਦਰ ਮਸ਼ੀਨ ਦੇ ਤੇ ਯੂਜ਼ ਕਰੋ। ਖਿੱਚ ਕੇ ਰੱਖੋ, ਸਿੱਧਾ ਹੱਥ ਰੱਖ ਕੇ ਸਲਾਈਡ ਕਰ ਦਿਓ, ਇਹ ਮੋਟਾ ਡੈਨਿਮ ਵੀ ਹੋ ਜਾਏਗਾ ਔਰ ਜ਼ਰੀ ਵਰਕ, ਸਟੋਨ ਵਰਕ ਜੀ ਡਰੈਸਾਂ ਕਰ ਸਕਦੇ ਹੋ ਔਰ ਕਪੜਾ ਕਦੀ ਨਹੀਂ ਸੜੇਗਾ। ਕਪੜਾ ਸਾੜਤਾ ਤੇ ਦੋ ਟਿਕਟਾਂ ਸਿੰਗਾਪੁਰ ਦੀ। ਕਪੜਾ ਜਲਾਓ ਸਿੰਗਾਪੁਰ ਜੋ। ਉੱਤੇ ਕਰੋ ਕੈਮਰਾ, ਕੈਮਰਾ ਉੱਤੇ ਕਰੋ। ਔਰ ਇਹ ਮਲਟੀਪਰਪਸ ਹੈਗਾ। ਦੇਖੋ, ਮੈਡਮ ਵੀ ਲੈ ਕੇ ਜਾ ਰਹੇ ਨੇ। ਇਹ 2000 ਰੁਪਏ ਦਿੱਤੇ ਨੇ, ਇਹਦਾ ਪ੍ਰਾਈਸ 3000 ਹੈਗਾ। ਕੱਲ ਤੋਂ 2500, ਹੁਣੇ 2000 ਦਾ ਪ੍ਰਾਈਸ ਹੈ। ਸਾਰੇ ਕੰਮ ਕਰਦੀ ਹੈ ਮਸ਼ੀਨ, ਸਿੰਗਾਪੁਰ ਤੋਂ ਹੈਗੀ। ਇਹਦੇ ਨਾਲ 6 ਅਟੈਚਮੈਂਟ ਵੀ ਆਣਗੇ, ਅਲੱਗ-ਅਲੱਗ ਕੰਮਾਂ ਵਾਸਤੇ ਅਟੈਚਮੈਂਟ ਹੈਗੇ ਨੇ। ਲਿੰਟ ਰਿਮੂਵਰ ਵੀ ਆਏਗਾ। ਵੂਲਨ ਕੱਪੜੇ ਦੇ ਉੱਤੇ ਜਿਹੜੀ ਬੂਰ ਆ ਜਾਂਦੀ ਹੈ, ਇਹਨੂੰ ਅਟੈਚਮੈਂਟ ਨੂੰ ਅੱਗੇ ਲਾ ਕੇ ਤੁਸੀਂ ਯੂਜ਼ ਕਰੋਗੇ ਤੇ ਆਇਰਨਿੰਗ ਦੇ ਨਾਲ ਨਾਲ ਇੱਥੇ ਲਗਾਉਣ ਤੋਂ ਬਾਅਦ ਇਹ ਬੂਰ ਵੀ ਚੱਕ ਸਕਦੇ ਹੋ ਤੇ ਆਇਰਨਿੰਗ ਵੀ ਕਰ ਸਕਦੇ ਹੋ। ਦੋਨੋਂ ਕੰਮ ਨਾਲ ਨਾਲ ਹੋ ਜਾਣਗੇ। ਸੀ ਸੈਕਿੰਡ ਤੁਹਾਨੂੰ ਮਿਲਦਾ ਇਹਦੇ ਨਾਲ ਹੈ ਬ੍ਰਸ਼। ਇਹ ਕਲੀਨਿੰਗ ਬ੍ਰਸ਼ ਆਏਗਾ ਸਰ, ਹੇਅਰ ਬ੍ਰਸ਼ ਹੈਗਾ। ਸੋਪੀ ਵਾਟਰ ਲਗਾ ਕੇ ਤੁਸੀਂ ਇਹਦੇ ਨਾਲ ਆਪਣਾ sofa cleaning, curtains cleaning, cushions cleaning, carpets cleaning, ਗੱਡੀ ਦਾ ਇੰਟੀਰੀਅਰ ਐਕਸਟੀਰੀਅਰ ਕਲੀਨ ਕਰ ਸਕਦੇ ਹੋ। ਫੋਰਥ ਮੋਡ ਆਏਗਾ ਹੈਲਥ ਐਂਡ ਬਿਊਟੀ ਵਾਸਤੇ। ਜਿਹੜਾ ਬਿਊਟੀ ਪਾਰਲਰ ਜਾ ਕੇ ਲੇਡੀਜ਼ ਫੇਸ਼ੀਅਲਸ ਕਰਾਉਂਦੀਆਂ ਨੇ, ਘਰ ਕੇ ਸਟੀਮ ਲੈ ਲਓ, ਵਿਕਸ ਅੱਗੇ ਲਾ ਕੇ ਯੂਜ਼ ਕਰੋਗੇ, ਕਫ ਕੋਲਡ ਰਿਲੀਵ ਕਰੇਗਾ। ਵਾਲਾਂ ਵਿੱਚ ਆਇਲ ਦੇ ਨਾਲ ਮਸਾਜ ਕਰਕੇ hair spa, joint pain, body pain, muscle pain, ਇਹ ਸਿਕਾਈ ਕਰ ਸਕਦੇ ਹੋ। ਇਹ ਮਲਟੀਪਰਪਸ ਹੈ, ਇੱਕ ਸਾਲ ਦੀ ਗਾਰੰਟੀ ਹੈਗੀ ਹੈ।
ਪ੍ਰਾਈਸ ਹੈਗਾ ਤਾਂ 3000 ਰੁਪਏ, ਐਗਜ਼ੀਬਿਸ਼ਨ ਪ੍ਰਾਈਸ 2500, ਅੱਜ ਮਿਲ ਰਿਹਾ ਸਪੈਸ਼ਲ ਪ੍ਰਾਈਸ 1999। ਤੁਹਾਡੀ ਪੂਰੀ ਆਡੀਅੰਸ ਨੂੰ ਮੈਂ ਇਹ ਨੰਬਰ ਦੇ ਰਿਹਾ, ਕਾਰਡ ਸਾਡਾ। ਪੂਰੇ ਇੰਡੀਆ ਤੋਂ ਕਿੱਥੋਂ ਵੀ ਆਰਡਰ ਕਰੋ, free home delivery with cash on delivery। पूरे इंडिया से कहीं से भी ऑर्डर करेंगे, फ्री होम डिलीवरी के साथ आएगा विद कैश ऑन डिलीवरी 1999 के प्राइस पर। और साथ में एक फ्री गिफ्ट भी देंगे आपके सभी ऑडियंस को, ये मैजिक हैंगर। पानी का ड्रॉप लगाइए, ऐसा लेके नीचे लॉक कर दो, फिक्स हो गया। वैक्यूम हैंगर है, कहीं भी स्टिक करके यूज कर सकते हैं। काम खत्म हो जाने पे लॉक खोलेंगे सीधे हाथ में।
ਅੱਗੇ ਚੱਲਦੇ ਹਾਂ ਜੀ, ਅੱਗੇ ਆਪਾਂ ਸਟਾਲਸ ਤੁਹਾਨੂੰ ਜਿਹੜੀਆਂ ਉਹ ਦਿਖਾਉਂਦੇ ਆ ਹਨਾ। ਤੇ ਇਹ ਜਿਹੜਾ ਸਾਰਾ ਫਸਟ ਹਾਲ ਹੈ, ਇੱਥੇ ਆਪਾਂ ਨੂੰ ਘਰਾਂ ਦੇ ਨਾਲ ਰਿਲੇਟਡ ਸਮਾਨ ਮਿਲੂ। ਤੇ ਆਹ ਇੱਥੇ ਤੁਸੀਂ ਦੇਖ ਰਹੇ ਹੋ ਆਹ ਚੇਅਰ ਵਗੈਰਾ ਸਾਰੀਆਂ ਇਹ ਮਸਾਜ ਵਾਲੀਆਂ ਨੇ। ਇਹ ਬੈਠ ਕੇ ਇਹਦੇ ਮਸਾਜ ਜਿਹੜੀ ਉਹ ਤੁਸੀਂ ਲੈ ਸਕਦੇ ਹੋ। ਸਾਰੀਆਂ ਵੱਖ-ਵੱਖ ਤਰੀਕੇ ਦੀਆਂ ਇਹਨਾਂ ਦੇ ਕੋਲ ਮਸਾਜ ਵਾਲੀਆਂ ਹੀ ਮਸ਼ੀਨਾਂ ਨੇਗੀਆਂ। ਵੱਖ-ਵੱਖ ਇਹਨਾਂ ਦੇ ਜਿਹੜੇ ਉਹ ਪ੍ਰਾਈਜ਼ ਹੈਗੇ ਨੇ। ਤੇ ਉਸੇ ਤਰ੍ਹਾਂ ਆਹ ਵੀ ਇੱਥੇ ਛੋਟੀਆਂ ਮਸ਼ੀਨ ਵਗੈਰਾ ਸਾਰੀਆਂ ਮਸਾਜ ਵਾਲੀਆਂ ਹੀ ਨੇ। ਇਸ ਤਰ੍ਹਾਂ ਦੀਆਂ ਸਾਰੀਆਂ ਵੱਖੋ ਵੱਖ ਦੀਆਂ ਮਸ਼ੀਨ ਮਿਲਣਗੀਆਂ। ਤੇ ਆਹ ਇੱਥੇ ਕੁਛ ਕਿਚਨ ਵਾਸਤੇ ਸਾਰਾ ਸਮਾਨ ਹੈ। ਇਹਦੇ 'ਚ ਤੁਸੀਂ ਪਾਣੀ ਜਿਹੜਾ ਉਹ ਰੱਖ ਸਕਦੇ ਹੋ, ਛੋਟਾ ਜਿਹਾ ਇਹ ਆਪਾਂ ਜਿਵੇਂ ਵਾਟਰ ਕੂਲਰ ਕਹਿ ਦਿੰਦੇ ਹਾਂ ਨਾ, ਉਸ ਤਰੀਕੇ ਦਾ। ਉੱਪਰੋਂ ਇਹਦੇ 'ਚ ਜਿਹੜਾ ਉਹ ਪਾਣੀ ਪੈਂਦਾ ਆ। ਇੱਥੇ ਇਹਦੇ ਟੂਟੀ ਲੱਗੀ ਹੋਈ ਹੈ, ਬਹੁਤ ਸੋਹਣੇ ਤਰੀਕੇ ਦਾ। ਇਸ ਤਰ੍ਹਾਂ ਦਾ ਬਹੁਤ ਸਾਰਾ ਸਮਾਨ ਇਹਨਾਂ ਦੀ ਸਟਾਲ ਦੇ ਉੱਪਰ ਹੈਗਾ। ਤੇ ਆਹ ਬਾਕਸ ਵਗੈਰਾ ਤੁਸੀਂ ਦੇਖ ਰਹੇ ਹੋ, ਆਹ ਵੀ ਸਾਰਾ ਕਿਚਨ ਦਾ ਹੀ ਸਮਾਨ ਹੈ। 850 ਰੁਪਿਆ ਇਹਦਾ ਜਿਹੜਾ ਉਹ ਰੇਟ ਲਿਖਿਆ ਹੋਇਆ। ਤੇ ਆਹ ਜਿਹੜਾ ਆਪਾਂ ਤੁਹਾਨੂੰ ਵਾਟਰ ਕੂਲਰ ਦਿਖਾਇਆ, ਇਹਦਾ ਰੇਟ ਹੈ ਜੀ 2850 ਰੁਪਈਏ। ਇੱਥੇ ਪ੍ਰਾਈਸ ਇਹਨਾਂ ਨੇ ਜਿਹੜੇ ਉਹ ਲਿਖੇ ਹੋਏ ਨੇ 2850 ਰੁਪਈਏ। ਤੇ ਆਹ ਜਿਹੜਾ ਇਹ ਪਿੱਤਲ ਦਾ ਹੈ ਨਾ, ਇਹਦਾ ਹੈਗਾ ਜੀ 1450 ਰੁਪਈਏ, ਇਹ 1450 ਦਾ। ਤੇ ਇਸ ਤਰ੍ਹਾਂ ਵੱਖ-ਵੱਖ ਬਾਕਸ ਨੇ, ਆਹ ਇਹਦਾ 1150 ਰੁਪਈਆ ਪ੍ਰਾਈਸ ਹੈ। ਤੇ ਇਹ ਸਾਰਾ ਇਹਨਾਂ ਦੇ ਕੋਲ ਕਿਚਨ ਦਾ ਜਿਹੜਾ ਉਹ ਸਮਾਨ ਹੈਗਾ ਜਿਹੜਾ ਆਪਾਂ ਤੁਹਾਨੂੰ ਦਿਖਾਇਆ। ਤੇ ਨਾਲ ਇੱਥੇ ਕੁਝ ਬੋਟਲਸ ਵਗੈਰਾ ਵੀ ਨੇ। ਆ ਬੋਟਲਸ ਇਹਦਾ 850 ਰੁਪਈਏ ਉਹ ਪ੍ਰਾਈਸ ਹੈ। ਤੇ ਇਸ ਤਰ੍ਹਾਂ ਸਾਰਾ ਵੱਖ-ਵੱਖ ਤਰੀਕੇ ਦਾ ਸਮਾਨ ਘਰਾਂ ਦੇ ਨਾਲ ਰਿਲੇਟਡ ਆਪਾਂ ਨੂੰ ਮਿਲੂ। ਤੇ ਆਹ ਇੱਥੇ ਦੇਖ ਰਹੇ ਹੋ ਤੁਸੀਂ ਸਾਰੇ ਬੈੱਡ ਸ਼ੀਟਸ ਵਗੈਰਾ ਹੋ ਗਈਆਂ ਨਾ, ਜਿਹੜੇ ਆਹ ਬਲੈਂਕਟ ਹੋ ਗਏ, 999 ਰੁਪਈਏ ਬਲੈਂਕਟ ਦਾ ਜਿਹੜਾ ਉਹ ਪ੍ਰਾਈਸ ਇਹਨਾਂ ਨੇ ਉਹ ਲਿਖਿਆ ਹੋਇਆ, 999 ਰੁਪਈਏ ਬਲੈਂਕਟ ਦਾ ਪ੍ਰਾਈਸ ਹੈ। ਤੇ ਇਹਨਾਂ ਦੀ ਸਾਰੀ ਹੈਂਡਲੂਮ ਵਾਲੀ ਇਹ ਸ਼ਾਪ ਆ, ਬਾਈ ਬਲੈਂਕਟ ਜਿਹੜਾ ਉਹ ਦਿਖਾ ਵੀ ਰਹੇ ਨੇ ਹਨਾ। ਇਸ ਤਰ੍ਹਾਂ ਸਾਰੀਆਂ ਸਟਾਲਸ ਇੱਥੇ ਲੱਗੀਆਂ ਹੋਈਆਂ ਨੇ ਜੀ। ਸ਼ਾਪਿੰਗ ਤੁਸੀਂ ਆਪਦੀ ਇੱਥੋਂ ਕਰ ਸਕਦੇ ਹੋ ਆ ਕੇ। ਆ ਇਹਨਾਂ ਦੀ ਸਟਾਲ ਤੇ ਸਾਰੀਆਂ ਵੱਖ-ਵੱਖ ਤਰੀਕੇ ਦੀਆਂ ਬੈੱਡ ਸ਼ੀਟਸ ਨੇ ਹਨਾ। ਤੇ ਇਸ ਤਰ੍ਹਾਂ ਸਟਾਲਸ ਸਾਰੀਆਂ ਲੱਗਦੀਆਂ ਨੇ, ਬਲੈਂਕਟਸ, ਬੈੱਡ ਸ਼ੀਟਸ ਤੁਸੀਂ ਇੱਥੋਂ ਖਰੀਦ ਸਕਦੇ ਹੋ। ਤੇ ਆਹ ਇੱਥੇ ਸਟਾਲ ਆ ਗਈ ਜੀ, ਇਹਨਾਂ ਦੀ ਸਟਾਲ ਤੇ ਸਾਰਾ ਉਹ ਘਰਾਂ ਵਾਲਾ ਸਮਾਨ ਆ, ਸਫਾਈ ਵਗੈਰਾ ਵਾਲਾ ਹਨਾ, ਕਿਚਨ ਦੀ ਸਫਾਈ ਦਾ ਸਮਾਨ ਸਾਰਾ ਇੱਥੋਂ ਤੁਸੀਂ ਜਿਹੜਾ ਉਹ ਖਰੀਦ ਸਕਦੇ ਹੋ। ਸਾਰਾ ਹੀ ਸਮਾਨ ਹੈ ਇਹਨਾਂ ਦੇ ਕੋਲ ਸਫਾਈ ਵਾਲਾ ਜਿਹੜਾ ਇਹਨਾਂ ਦੀ ਸਟਾਲ ਦੇ ਉੱਪਰ ਹੈਗਾ।
ये ग्लास क्लीनर होता है सर। इसके अंदर आप यहाँ पे साबुन पानी, शैम्पू पानी डालो, इसको बंद कर दो। आगे स्प्रे लगा हुआ है, जितना चाहिए ऐसे स्प्रे करके निकाल लीजिए। उसके बाद ऐसे वॉश कर लो, दाग धब्बे क्लीन करता है। बैक साइड में वाइपर होता है, उससे क्लीन एंड ड्राई हो जाता है। दोबारा आपको कागज से, कपड़े से साफ नहीं करना पड़ता, पूरा क्लीन एंड ड्राई। ठीक है, ये कार के लिए अच्छा रहता है। Car glass, window glass, dining table, centre table, कोई भी चीज साफ कर लो इससे। एक ये आता है मैजिक स्पंज।
ये वाला किचन में काम आता है। किचन में आपका चाय, कॉफी, दूध, सब्जी, केचप, ऑयल वगैरह गिर जाता है। नॉर्मली कपड़ा पानी सोखता नहीं है, मैजिक स्पंज सारा पानी सोख लेता है। इससे आप kitchen slab, dining table, centre table, कोई भी चीज साफ कर लो, बाद में गिराएगा नहीं, टपकाएगा नहीं। गंदा हो जाए इसको वॉश करके रख दीजिए आप, कम से कम 2 साल चलता है, फटता नहीं है ये। इसी में ऐसा मैजिक टावल चाहिए तो मैजिक टावल भी है, ये भी वही सेम काम करता है। ऑयल गिरा हुआ है, चाय गिरा हुआ है, दूध गिरा हुआ है, ये सब साफ कर लेता है ऐसे ही। ये देखिए मैजिक टावल लेंगे ये 150 का है, स्पंज वाला लेंगे वो 200 रुपीज़ का है सर। सारी बढ़िया बढ़िया आइटम है, क्लीनिंग आइटम है। ये बेड के लिए है, ऐसे चलाओ सारा कूड़ा अंदर आता है। बेड है, कारपेट है, सोफा है, गद्दा है, चादर है, कहीं भी इसको यूज करो सारी धूल मिट्टी डस्ट इसमें आ जाएगी। ओपन करो फेंक दो। ये वाला 150 का आएगा। ये बाथरूम मैट है, बाथरूम के बाहर रखो, आपका पैर गीला होता है, ये पैरों का पानी सोख लेता है। एंटी स्टिक होता है, ये स्लिप नहीं होगा सर, जहां रखोगे वहां से स्लिप नहीं होता, एंटी स्टिक मैट। ये 300 का एक आएगा, 500 के दो आएंगे। हर तरह की क्लीनिंग प्रोडक्ट है सर हमारे पास। आप यहाँ के भी विजिट कर सकते हो। इसके बाद अगर आपको घर पे मंगवाना है वहाँ भी आप ऑनलाइन मंगा सकते हैं। मेरा नंबर है 9717440614 पे आप कॉल करिए, आपको घर बैठे भी मिल जाएंगी।
ਆਪਾਂ ਜਿਵੇਂ ਤੁਹਾਨੂੰ ਸਟਾਲ ਦਿਖਾਈ ਆ ਜੀ, ਇਹਨਾਂ ਦੇ ਕੋਲ ਕਲੀਨਿੰਗ ਵਾਲਾ ਸਾਰਾ ਜਿਹੜਾ ਉਹ ਸਮਾਨ ਸੀ। ਤੇ ਹੁਣ ਚੱਲਦੇ ਹਾਂ ਜੀ ਅੱਗੇ ਆਪਾਂ। ਇੱਥੇ ਆ ਗਿਆ ਜੀ ਤਨੂ ਕ੍ਰੀਏਸ਼ਨ। ਤਨੂ ਕ੍ਰੀਏਸ਼ਨ ਵਾਲਿਆਂ ਦੀ ਜਿਹੜੀ ਇੱਥੇ ਸਟਾਲ ਹੈ, ਇਹਨਾਂ ਦੇ ਸਾਰੀਆਂ ਜੁਐਲਰੀ ਵਗੈਰਾ ਇਹਨਾਂ ਦੀ ਸ਼ਾਪ ਦੇ ਉੱਪਰ, ਏਅਰਿੰਗਸ ਹੋ ਗਏ ਜਿਵੇਂ ਹੈ ਨਾ, ਇਸ ਤਰ੍ਹਾਂ ਦੀ ਸਾਰੀ ਸਟਾਲ ਇੱਥੇ ਜਿਹੜੀ ਉਹ ਲੱਗੀ ਹੋਈ ਹੈ। ਸਾਰਾ ਜੁਐਲਰੀ ਦੇ ਨਾਲ ਰਿਲੇਟਡ ਇਹਨਾਂ ਦੀ ਸਟਾਲ ਹੈ। ਏਅਰਿੰਗਸ ਹੋ ਗਏ ਜਿਵੇਂ, ਇਸ ਤਰ੍ਹਾਂ ਦੀਆਂ ਇੱਥੋਂ ਚੀਜ਼ਾਂ ਜਿਹੜੀਆਂ ਉਹ ਤੁਸੀਂ ਖਰੀਦ ਸਕਦੇ ਹੋ। ਤੇ ਐਵੇਂ ਬਹੁਤ ਵੱਡੀਆਂ ਵੱਡੀਆਂ ਸਟਾਲਸ ਜਿਹੜੀਆਂ ਉਹ ਇੱਥੇ ਲੱਗੀਆਂ ਹੋਈਆਂ ਨੇ। ਤੇ ਅੱਗੇ ਆਪਾਂ ਚੱਲਦੇ ਹਾਂ, ਅੱਗੇ ਸਟਾਲ ਦੇਖ ਲੈਂਦੇ ਹਾਂ। ਇੱਥੇ ਕੁਝ ਬਿਊਟੀ ਪ੍ਰੋਡਕਟਸ ਹੋ ਗਏ, ਇਸ ਤਰ੍ਹਾਂ ਦੀਆਂ ਸਟਾਲਸ ਵੀ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਵੱਖ-ਵੱਖ ਤਰੀਕੇ ਦੇ ਪ੍ਰੋਡਕਟ ਜਿਹੜੇ ਉਹ ਹੋ ਗਏ, ਅਲੱਗ-ਅਲੱਗ ਕੰਪਨੀਆਂ ਜਿਹੜੀਆਂ ਉਹ ਆਈਆਂ ਹੋਈਆਂ ਨੇ। ਤੇ ਅੱਗੇ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਇੱਧਰ ਸਟਾਲ ਜਿਹੜੀ ਉਹ ਲੱਗੀ ਹੋਈ ਹੈ ਬੁੱਕਸ ਦੇ ਨਾਲ ਰਿਲੇਟਡ ਹੈ ਨਾ। ਤੇ ਇਹਨਾਂ ਦੀ ਸਟਾਲ ਦੇ ਉੱਪਰ ਸਾਰੀਆਂ ਉਹ ਬੁੱਕਸ ਨੇ ਵੱਖ-ਵੱਖ ਤਰੀਕੇ ਦੀਆਂ, ਬੁੱਕਸ ਵੀ ਤੁਸੀਂ ਇੱਥੋਂ ਜਿਹੜੀਆਂ ਉਹ ਲੈ ਕੇ ਜਾ ਸਕਦੇ ਹੋ। ਤੇ ਇਸ ਤਰ੍ਹਾਂ ਸਾਰਾ ਇਹ ਐਗਜੀਬਿਸ਼ਨ ਜਿਹੜਾ ਉਹ ਲੱਗਦਾ। ਤੇ ਆਪਾਂ ਚੱਲਦੇ ਹਾਂ ਅੱਗਿਓਂ, ਸਟਾਲਸ ਜਿਹੜੀਆਂ ਉਹ ਦੇਖ ਲੈਂਦੇ ਹਾਂ ਦੂਸਰੀ ਸਾਈਡ ਦੀਆਂ। ਤੇ ਇੱਕ ਸਾਈਡ ਦੀਆਂ ਆਪਾਂ ਸਟਾਲਸ ਜਿਹੜੀਆਂ ਉਹ ਤੁਹਾਨੂੰ ਦਿਖਾਈਆਂ ਨੇਗੀਆਂ। ਤੇ ਇੱਧਰ ਉਸੇ ਤਰ੍ਹਾਂ ਕੁਛ ਵੱਖ-ਵੱਖ ਤਰੀਕੇ ਦੇ ਪ੍ਰੋਡਕਟਸ ਆਪਾਂ ਨੂੰ ਜਿਹੜੇ ਉਹ ਮਿਲ ਜਾਣਗੇ। ਅਲੱਗ-ਅਲੱਗ ਕਾਕਰੋਚ ਵਗੈਰਾ ਵਾਸਤੇ ਕਾਕਰੋਚ ਸਪਰੇਅ ਜਿਵੇਂ ਇਹਨਾਂ ਦੇ ਕੋਲ ਜਿਹੜੀ ਉਹ ਹੈਗੀ ਆ ਨਾ, ਇਸ ਤਰ੍ਹਾਂ ਦੇ ਪ੍ਰੋਡਕਟ ਵਾਲੀਆਂ ਸਟਾਲਸ ਵੀ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਤੇ ਸਾਰਾ ਆਪਾਂ ਤੁਹਾਨੂੰ ਦੱਸਿਆ ਜਿਵੇਂ ਵੀ ਘਰਾਂ ਦੇ ਨਾਲ ਰਿਲੇਟਡ ਜਿਹੜਾ ਉਹ ਸਮਾਨ ਮਿਲੂ। ਤੇ ਆਹ ਇੱਥੇ ਬਾਈ ਦੀ ਜਿਹੜੀ ਉਹ ਸਟਾਲ ਲੱਗੀ ਹੋਈ ਹੈ, mind develop game. Mind develop game ਇਹ ਜਿਹੜੀ ਹੈਗੀ ਆ ਬੱਚਿਆਂ ਵਾਸਤੇ ਹੈ ਨਾ। ਇਹ ਗੇਮ ਹੈ ਇਹਨਾਂ ਦੇ ਕੋਲ ਵੱਖ-ਵੱਖ ਤਰੀਕੇ ਦੀਆਂ। ਇਸ ਤਰ੍ਹਾਂ ਜਿਹੜਾ ਇਹ ਬਾਕਸ ਤੁਸੀਂ ਦੇਖ ਰਹੇ ਹੋ, ਕੀ ਪ੍ਰਾਈਸ ਆ ਬਾਈ ਇਹਦਾ ਬਾਕਸ ਦਾ?
600।
600, ਠੀਕ ਹੈ ਜੀ।
डिस्काउंट कर रखा है यहाँ पर 600 रुपये का।
ਡਿਸਕਾਊਂਟ, ਠੀਕ ਹੈ, ਠੀਕ ਹੈ। ਬਾਈ ਕਹਿੰਦਾ ਡਿਸਕਾਊਂਟ ਕੀਤਾ ਹੋਇਆ ਤੇ 600 ਰੁਪਈਆ ਦਾ ਹਨਾ। ਇਹ ਮਾਈਂਡ ਡਿਵੈਲਪ ਵਾਲੀ ਗੇਮ ਹੈ ਛੋਟੇ ਬੱਚਿਆਂ ਵਾਸਤੇ।
कुछ भी बना लो, 500 डिजाइन बनते हैं, 500 डिजाइन।
ਅੱਛਾ, ਕੁਝ ਵੀ ਬਣ ਜਾਏਗਾ। ਠੀਕ ਹੈ।
बच्चा एंजॉय भी करता है, माइंड को डेवलप भी करता है। बच्चों के माइंड के लिए गेम है।
ਸਹੀ ਹੈ, ਸਹੀ ਹੈ।
बच्चे आपके मोबाइल और टीवी से भी सेफ रहते हैं।
ਹਾਂਜੀ,
डिफरेंट डिफरेंट मॉडल बनाते हैं बच्चे अपने माइंड से।
ਠੀਕ ਹੈ ਜੀ, ਠੀਕ ਹੈ। ਇਹ ਸਾਰੀ ਬੱਚਿਆਂ ਵਾਸਤੇ ਆ, ਜਿਵੇਂ ਬਾਈ ਹੋਣੀਆਂ ਨੇ ਆਪਾਂ ਨੂੰ ਦੱਸਿਆ ਹਨਾ, ਮਾਈਂਡ ਡਿਵੈਲਪ ਕਰਨ ਵਾਸਤੇ ਕੁਝ ਵੀ ਇਹਦਾ ਬਣਾ ਸਕਦੇ ਹੋ। 500 ਤੋਂ ਜ਼ਿਆਦਾ ਆਈਟਮਸ ਜਿਹੜੀਆਂ ਉਹ ਤੁਸੀਂ ਇਹਦੀਆਂ ਉਹ ਬਣਾ ਸਕਦੇ ਹੋ। ਇੱਥੇ ਆ ਸਟਾਲ ਲੱਗੀ ਹੋਈ ਹੈ, ਇਹਨਾਂ ਦੇ ਕੋਲ ਮਸਾਜ ਵਾਲੀਆਂ ਮਸ਼ੀਨਸ ਵਗੈਰਾ ਨੇ। ਤੁਸੀਂ ਮਸਾਜਰ ਜਿਹੜੇ ਉਹ ਲੈਣੇ ਨੇ ਹਨਾ, ਐਵੇਂ ਦੀਆਂ ਚੀਜ਼ਾਂ ਵੀ ਇੱਥੋਂ ਜਿਹੜੀ ਉਹ ਮਿਲ ਜਾਣਗੀਆਂ। ਕੀ ਪ੍ਰਾਈਸ ਆ ਬਾਈ ਇਹਦਾ?
ये 1500 का सर, चार्जेबल है।
1500 ਦਾ। ਠੀਕ ਹੈ, ਚਾਰਜ ਵਾਲੀ ਹੈ ਇਹ, 1500 ਦੀ ਜਿਹੜੀ ਮਸ਼ੀਨ ਹੈ।
ये स्केल पे हेड के लिए, फेस के लिए,
ਅੱਛਾ, ਹੈਡ ਕੇ ਲਈ ਹੈ।
हेड में फेस में मसाज करेगा।
ਜੀ ਜੀ ਜੀ।
ये भी चार्जेबल है।
ਅੱਛਾ, ਇਸਕਾ ਕੀ ਪ੍ਰਾਈਸ ਹੈ?
ये भी आपको 1000 आएगा।
1000 ਦਾ। ਤੇ ਇਸ ਤਰ੍ਹਾਂ ਮਸਾਜ ਵਾਲੀਆਂ ਮਸ਼ੀਨਸ ਵੀ ਤੁਹਾਨੂੰ ਜਿਹੜੀਆਂ ਮਿਲ ਜਾਣਗੀਆਂ, ਚਾਰਜ ਵਾਲੀਆਂ ਨੇ, ਜਿਵੇਂ ਆਪਾਂ ਤੁਹਾਨੂੰ ਦਿਖਾਈਆਂ। ਤੇ ਤੁਸੀਂ ਦੇਖ ਰਹੇ ਹੋ ਸਟਾਲ ਜਿਹੜੀ ਉਹ ਲੱਗੀ ਹੋਈ, ਇਹਨਾਂ ਦੇ ਕੋਲ ਬੈਠਣ ਨੂੰ ਚਟਾਈਆਂ ਵਗੈਰਾ, ਬਿਗ ਮੈਟ ਜਿਹੜੇ ਉਹ ਹੈਗੇ ਨੇ। ਤੇ
जी, इसे कहते हैं फोल्डेबल कुराई मैट। इसे बिछा करके ये नीचे ही बैठने का होता है साहब। ये देखिए, ये देखो जी, खोलने नहीं दे रहे हैं यार। ये देखो, ये छोटा सा बैग आएगा, बासानी सफ़र वगैरह पर भी ले जा सकते हैं। कहीं लेटना बैठना खाना पीना सोना। लकड़ी की ओरिजिनल चटाई पर बनाया है। चटाई नीचे चली जाएगी, गद्दा ऊपर आ जाएगा। छू करके देखो आप, ये देखो सर, ये सर 1800 का होता है। ये 3.5 बाई 6 का साइज़ है, 1800 रुपये प्राइस है। इसमें दो साइज़ बनाते हैं हम, ये छोटा है और ये बड़ा है। ये देखिए सर, ये बड़ा साइज़ है, 5 बाई 7 का साइज़ होता है सर। ये देखिए 5 बाई 7 का कितना बड़ा साइज़ है। दो लोग आराम से लेट जाएंगे, 4 से 6 लोग बैठ जाएंगे। घर में मेहमान आ गए हैं, पिकनिक पे ज़्यादा लोग जा रहे हैं, कोई छोटा मोटा फंक्शन है, सोफे के आगे बेड के आगे जगह खाली है, आप वहाँ बिछा सकते हैं। कलर और कलर के डिज़ाइन काफ़ी मिल जाएंगे। बाइजी आप इसको फोल्ड करके घर के किसी कोने में रख दें, कार की डिग्गी में डाल लें, पिकनिक पर ले जाना है बआसानी ले जा सकते हैं। दो साइज़ हैं, दो प्राइस हैं सर। ये छोटा साइज़ है और ये बड़ा साइज़ होता है सर। दो साइज़ दो प्राइस। छोटा वाला 1800 का है, बड़ा वाला 2800 का है सर।